ਮਹਾਕਾਲ ਯਾਤਰਾ ਸੇਵਾ ਸੰਘ ਹੈ ਨਾ, ਚਾਹੇ ਤੇ ਲੱਖਾਂ ਰੁਪਈਆ ਲੱਗੇ, ਪਰ ਕਹਿੰਦੇ ਵੀ 1 ਰੁਪਏ ਦੀ ਵੀ ਪਰਚੀ ਯਾਤਰਾ ਸੰਘ ਵੱਲੋਂ ਜਾਂ ਉਹਨਾਂ ਦੇ ਪ੍ਰਧਾਨ ਵੱਲੋਂ ਜਾਂ ਕਿਸੇ ਵੀ ਮੈਂਬਰ ਵੱਲੋਂ ਕੱਟੀ ਨਹੀਂ ਜਾਂਦੀ। ਫਿਰ ਫੰਡ ਕਿੱਦਾਂ ਅਰੇਂਜ ਹੁੰਦੇ ਆ, ਕਿੱਦਾਂ ਇਹ ਸਿਸਟਮ ਚੱਲਦਾ ਹੈ?
ਤੇ ਮੈਂ ਮੋਬਾਈਲ ਚਲਾ ਰਿਹਾ, ਉਹਦੇ ਅੱਗੇ ਰੀਲ ਆ ਗਈ ਉਜੈਨ ਦੀ ਯਾਤਰਾ ਦੀ।
ਮੋਬਾਈਲ?
ਮੋਬਾਈਲ ਤੇ। ਤੇ ਮੈਂ ਉਹਨਾਂ ਨੂੰ ਪੁੱਛਿਆ, "ਪੰਡਿਤ ਜੀ, ਇਹ ਕੀ ਹੈਗਾ?" ਤੇ ਉਹਨਾਂ ਨੇ ਮੈਨੂੰ ਇਹਦਾ ਇਤਿਹਾਸ ਦੱਸਿਆ। ਮੈਂ ਕਿਹਾ, ਕਿਉਂ ਨਾ ਇਹ ਯਾਤਰਾ ਆਪਾਂ ਲੁਧਿਆਣੇ ਸ਼ੁਰੂ ਕੀਤੀ ਜਾਏ। ਤੇ ਅੱਗੋਂ ਉਹਨਾਂ ਦਾ ਜਵਾਬ ਸੀ, "ਮੋਨੂ ਜੀ, ਬਹੁਤ ਵੱਡਾ ਕਾਰਜ ਹੈ।" ਅੰਦਰੋਂ ਆਵਾਜ਼ ਆਈ ਹੈ, ਔਖਾ ਹੈ, ਸੁੱਖ ਹੈ, ਭੋਲੇਨਾਥ ਸ਼ੰਕਰ ਭਗਵਾਨ ਦਾ ਕਾਰਜ ਹੈ, ਇਹ ਹੁਣ ਪਹਿਲਾਂ ਕਰਾਂਗੇ ਤੇ ਬਾਅਦ ਚ ਸੋਚਾਂਗੇ। ਪਹਿਲੀ ਯਾਤਰਾ ਨੇ ਐਸਾ ਰੂਪ ਧਾਰਨ ਕਰ ਲਿਆ ਕਿ ਜਿਹੜਾ ਅਸੀਂ ਸੁਪਨੇ 'ਚ ਵੀ ਨਹੀਂ ਸੋਚਿਆ ਸੀ। ਤੀਸਰੀ ਉਜੈਨ ਮਹਾਕਾਲ ਸ਼ਾਹੀ ਸਵਾਰੀ ਯਾਤਰਾ ਲੁਧਿਆਣਾ ਦੇ ਵਿੱਚ 4 ਅਗਸਤ ਦਿਨ ਸੋਮਵਾਰ ਨੂੰ, ਪੰਕਜ ਜੀ, ਨਿਕਲਣੇ ਜਾ ਰਹੀ ਹੈ, ਜਿਹਦਾ ਲੁਧਿਆਣਾ ਵਾਸੀਆਂ ਨੂੰ ਬਹੁਤ ਬੇਸਬਰੀ ਨਾਲ ਇੰਤਜ਼ਾਰ ਹੈ।
ਸ਼ਰਧਾਲੂਆਂ ਨੂੰ ਉਹੀ ਚੀਜ਼ ਜੋ ਉਜੈਨ 'ਚ ਦੇਖਣ ਨੂੰ ਮਿਲਦੀ, ਉਹ ਲੁਧਿਆਣਾ ਦੇ ਵਿੱਚ ਤੁਸੀਂ ਦਿਖਾਉਣ ਜਾ ਰਹੇ ਹੋ।
ਬਿਲਕੁਲ ਜੀ, ਬਿਲਕੁਲ ਸੇਮ ਨਜ਼ਾਰਾ। ਸਭ ਤੋਂ ਵੱਡੀ ਯਾਤਰਾ ਦੀ ਖੂਬਸੂਰਤੀ ਇਹ ਹੈ ਕਿ ਇਹਦੇ ਵਿੱਚ ਇਨਸਾਨੀ ਰੂਪ ਦੇ ਵਿੱਚ ਕੋਈ ਵੀ ਭਗਵਾਨ ਦੀ ਝਾਂਕੀ ਨਹੀਂ ਹੈ। ਅਸੀਂ ਇਸ ਚੀਜ਼ ਦੇ ਖਿਲਾਫ ਹਾਂ ਕਿ ਇਨਸਾਨ ਦੇ ਰੂਪ ਦੇ ਵਿੱਚ ਭਗਵਾਨ ਨੂੰ ਬਣਾ ਕੇ ਤੇ ਇਨਸਾਨ ਨੂੰ ਬਣਾ ਕੇ ਉਹਨਾਂ ਨੂੰ ਆਪਾਂ ਨ੍ਰਿੱਤ ਕਰਾਈਏ। ਅਸੀਂ ਸੰਤ ਸਮਾਜ ਦੀ ਆਗਿਆ ਤੋਂ, ਉਹਨਾਂ ਨਾਲ ਵਿਚਾਰ ਵਿਮਰਸ਼ ਕਰਦੇ, ਬ੍ਰਾਹਮਣ ਸਮਾਜ ਦੀ ਆਗਿਆ ਤੋਂ ਲੈ ਕੇ ਅਸੀਂ ਇਸ ਵਾਰ ਅਘੋਰੀ, ਜੋ ਭੋਲੇਨਾਥ ਦੀ ਬਰਾਤ ਦੇ ਸਾਕਸ਼ਾਤ ਗਵਾਹ ਮੰਨੇ ਗਏ, ਅਘੋਰੀ ਦੇ ਨ੍ਰਿੱਤ ਨੂੰ ਅਸੀਂ ਇਹਦੇ ਵਿੱਚ ਸ਼ਾਮਿਲ ਕੀਤਾ ਹੈ। ਜੇ ਕੋਈ ਤੁਹਾਡੇ ਕੋਲੋਂ ਇਸ ਯਾਤਰਾ ਸੰਬੰਧੀ ਕੋਈ ਪਰਚੀ ਦੀ ਜਾਂ ਪੈਸਿਆਂ ਦੀ ਜਾਂ ਕਿਸੇ ਤਰ੍ਹਾਂ ਦੀ ਵੀ ਗੱਲ ਕਰਦਾ ਹੈ, ਤੇ ਤੁਸੀਂ ਉਹਦਾ ਲਈ ਮੇਰਾ ਨੰਬਰ 99155 41000 ਤੇ ਸੰਪਰਕ ਕਰ ਸਕਦੇ ਹੋ।
ਬੜੀ ਛੋਟੀ ਉਮਰੇ ਤੁਸੀਂ ਫੈਕਟਰੀ 'ਚ ਪੈਰ ਪਾਇਆ, ਕਿਉਂਕਿ ਫਾਦਰ ਸਾਹਿਬ ਤੁਹਾਡੇ ਬੜੀ ਛੋਟੀ ਉਮਰੇ ਚਲੇ ਗਏ ਸੀ।
ਹਾਂਜੀ, ਫਾਦਰ ਸਾਹਿਬ, ਮੈਂ ਸਿਰਫ 8 ਸਾਲ ਦਾ ਸੀ ਜਦੋਂ ਫਾਦਰ ਸਾਹਿਬ ਚਲੇ ਗਏ। ਦਾਦਾ ਦਾਦੀ ਨੇ ਪਰਵਰਿਸ਼ ਕੀਤੀ, ਉਹ ਮਾਤਾ ਜੀ ਨੇ ਆਪਣੀ ਕੁਰਬਾਨੀ ਦਿੱਤੀ, ਆਪਣਾ ਜੀਵਨ ਸਾਨੂੰ ਸਮਰਪਿਤ ਕੀਤਾ।
ਖਬਰ ਨਿਕਲ ਕੇ ਆਂਦੀ ਹੈ ਵੀ ਆਮ ਆਦਮੀ ਪਾਰਟੀ ਦੇ ਸੈਂਟਰਲ ਤੋਂ ਕੈਂਡੀਡੇਟ ਬਣ ਸਕਦੇ ਨੇ ਕਪਿਲ ਕੁਮਾਰ ਜੁਨੇਜਾ ਜੀ। ਕੀ ਇਹ ਗੱਲ ਮਤਲਬ ਸੱਚ ਸੀ ਉਦੋਂ ਕਿ ਇਹ ਰੂਮਰ ਸੀ ਇਹ? ਮੈਂ ਆਪਣੇ ਪਰਸਨਲ ਤੌਰ ਤੇ ਕੁਐਸਚਨ ਪੁੱਛਿਆ, ਤੁਸੀਂ ਜਵਾਬ ਦੇ ਸਕਦੇ ਹੋ ਤਾਂ ਠੀਕ ਹੈ, ਨਹੀਂ ਤਾਂ ਆਪਾਂ
ਆਮ ਆਦਮੀ ਪਾਰਟੀ ਚੋਂ ਮੈਨੂੰ ਟਿਕਟ ਆਫਰ ਹੋਈ ਸੀ ਤੇ ਮੇਰੇ ਵੱਲੋਂ ਕਨਫਰਮੇਸ਼ਨ ਹੋ ਗਈ ਹੋਈ ਸੀ। ਬਸ ਮੇਰੇ ਵੱਲੋਂ ਹੀ ਕੁਝ ਕਹਿ ਲਓ ਜਾਂ ਪ੍ਰਮਾਤਮਾ ਮੈਨੂੰ ਹਾਲੇ ਇਸ ਰਸਤੇ ਨਹੀਂ ਤੋਰਨਾ ਚਾਹੁੰਦਾ ਸੀ, ਮੈਂ ਆਪਣੀ ਕੋਈ ਕੰਡੀਸ਼ਨ ਲਗਾਤੀ ਤੇ ਇਸ ਕਾਰਨ ਉਹ ਟਿਕਟ ਰਹਿ ਗਈ। ਸਾਡਾ ਤਾਂ ਇੱਕੋ ਹੀ ਮਕਸਦ ਹੈ ਕਿ ਜਿੰਨਾ ਹੋ ਸਕੇ ਆਪਾਂ ਪਬਲਿਕ ਦੀ ਸੇਵਾ ਕਰ ਸਕੇ, ਜਿਸ ਰੂਪ 'ਚ ਜਿੰਨਾ ਜੋਗਾ ਸਾਨੂੰ ਪ੍ਰਮਾਤਮਾ ਨੇ ਬਖਸ਼ਿਆ ਹੈ। ਮੇਰੇ ਵੱਲੋਂ ਹੀ ਕੁਝ ਅਣਗਹਿਲੀ ਹੋ ਗਈ ਤੇ ਰਹਿ ਗਿਆ ਜੀ।
ਲੱਗਦਾ ਮੌਕਾ ਮਿਸ ਹੋ ਗਿਆ।
ਆਪਣੇ ਹਿੰਦੁਸਤਾਨ ਦਾ ਇਤਿਹਾਸ ਹੈ, ਡੈਮੋਕ੍ਰੇਸੀ ਹੈ, ਜਿਹੜਾ ਮਰਜ਼ੀ ਟਿਕਟ ਦੀ ਦਾਅਵੇਦਾਰੀ ਕਰ ਸਕਦਾ ਹੈ। ਆਪਾਂ ਕੀਤੀ ਸੀ, ਕੋਈ ਮਲਾਲ ਨਹੀਂ ਹੈ। ਬਸ ਹਾਂ, ਇੱਕ ਵਾਰੀ ਹੁੰਦਾ ਹੈ ਕਿ ਅੱਛਾ ਮੌਕਾ ਸੀ, ਸੋ ਪਰਮਾਤਮਾ ਕਰੇਗਾ, ਇਸ ਤੋਂ ਬਿਹਤਰ ਆਪਸ਼ਨ ਆਏਗੀ।
ਪੋਲਿਟਿਕਸ ਦੇ ਵਿੱਚ ਜਦੋਂ ਬੰਦਾ ਆਉਂਦਾ ਨਾ, ਜਾਂ ਤਾਂ ਉਹਦਾ ਕੋਈ ਮੋਟਿਵ ਹੁੰਦਾ, ਜਾਂ ਤਾਂ ਉਹਦਾ ਕੋਈ ਸ਼ੌਂਕ ਹੁੰਦਾ, ਤੇ ਇੱਕ ਬੜੀ ਵੱਡੀ ਗੱਲ ਆ ਵੀ ਉਹਦਾ ਕੋਈ ਨਾ ਕੋਈ ਰੋਲ ਮਾਡਲ ਜ਼ਰੂਰ ਹੁੰਦਾ ਵੀ ਕਿ ਕਿਸੇ ਨੂੰ ਦੇਖ ਕੇ ਸ਼ੌਂਕ ਪੈ ਜਾਂਦਾ ਜਾਂ ਕਿਸੇ ਨੂੰ ਦੇਖੀਦਾ ਵੀ ਯਾਰ ਇਹ ਬੰਦਾ ਅੱਛੇ ਕੰਮ ਕਰਦਾ, ਅਸੀਂ ਵੀ ਇਹ ਕਰ ਲਈਏ। ਕੋਈ ਹੈ ਰੋਲ ਮਾਡਲ ਜੇ ਪੋਲਿਟਿਕਸ ਦੇ ਵਿੱਚ ਆਏ ਤਾਂ?
ਰੋਲ ਮਾਡਲ ਇੱਕੋ ਹੀ ਹੈ ਕਿ ਲੋਕਾਂ ਦੀ ਸੇਵਾ।
ਸੈਂਟਰ ਲੈਵਲ ਦਾ ਮਿਨਿਸਟਰ, ਉਹਦੀ ਜਿਹੜੀ ਗੱਡੀਆਂ ਦੀ ਬ੍ਰੇਕ ਆ, ਉਹ ਕਪਿਲ ਜੀ ਦੇ ਦਫ਼ਤਰ ਦੇ ਬਾਹਰ ਹੀ ਆ ਕੇ ਵੱਜਦੀ ਅੱਜ ਕੱਲ੍ਹ।
ਨਾਲ ਜੁਆਇਨਿੰਗ ਪਾਈ ਸੀ। ਉਸ ਤੋਂ ਬਾਅਦ ਇੱਕ ਦੋ ਵਾਰ ਮੀਟਿੰਗ ਹੋਈ, ਅਸੀਂ ਬੈਠਦੇ ਹਾਂ, ਅੱਛੇ ਦੋਸਤ ਹੈ ਮੇਰੇ, ਐਸੀ ਕੋਈ ਗੱਲ ਨਹੀਂ। ਉਹਨਾਂ ਵਾਸਤੇ ਸਾਰੇ ਵਰਕਰ, ਸਾਰਾ ਸਮਾਜ ਇੱਕੋ ਜਿਹਾ।
ਤੁਸੀਂ ਸਿਪਾਹੀ ਰਹੇ ਹੋ ਕਾਂਗਰਸ ਪਾਰਟੀ ਦੇ, ਝੰਡਾ ਬੁਲੰਦ ਕੀਤਾ ਹੈ। ਅੱਜ ਕੱਲ੍ਹ ਤੁਸੀਂ ਬੀਜੇਪੀ ਦੇ ਵਿੱਚ ਸ਼ਾਮਿਲ ਹੋਏ ਹੋ। ਕੀ ਲੱਗਦਾ ਵੀ ਕਿਉਂ ਇਹੋ ਜਿਹੀ ਪਹਿਲਾਂ ਤਾਂ ਨੌਬਤ ਆਈ ਕਿਉਂ? ਜੇ ਆਈ ਹੈ ਤੇ ਦੋਨੋਂ ਪਾਰਟੀ ਦੇ ਵਿੱਚ ਕੀ ਲੱਗਦਾ ਤੁਹਾਨੂੰ, ਕੀ ਡਿਫਰੈਂਸ ਹੈ?
ਕਿ ਜਿੰਨੇ ਕੋਈ ਸੇਵਾ ਪਾਣੀ ਹੈ ਯਾਤਰਾ ਮਾਰਗ ਦੇ ਵਿੱਚ, ਉਹ ਭੋਲੇਨਾਥ ਦਾ ਸਵਾਗਤ ਵੱਧ ਤੋਂ ਚੜ੍ਹ ਕੇ ਕਰਨ, ਚਾਹੇ ਉਹਨਾਂ ਦੀ ਇੱਛਾ ਹੈ ਜਲ ਪਿਲਾਣ, ਠੰਡਾ ਪਿਲਾਣ, ਲੰਗਰ ਲਾਣ, ਪ੍ਰਸ਼ਾਦ ਲਾਣ, ਫੁੱਲ ਦੀ ਵਰਖਾ ਕਰਨ। 10 ਤੋਂ 12 ਘੰਟੇ ਲੱਗ ਜਾਂਦੇ ਆ। ਅਸੀਂ ਉੱਥੋਂ 1 ਵਜੇ ਚੱਲਦੇ ਹਾਂ ਤੇ ਰਾਤੀ 11-12 ਵਜੇ ਪਹੁੰਚਦੇ ਹਾਂ। ਰਸਤੇ 'ਚ ਮਹਾ ਆਰਤੀਆਂ ਹੁੰਦੀਆਂ, ਬਹੁਤ ਜ਼ਿਆਦਾ ਆਰਤੀਆਂ ਹੁੰਦੀਆਂ, welcome ਹੁੰਦਾ ਹੈ। ਬਸ ਯੂਥ ਨੂੰ ਵੱਧ ਤੋਂ ਵੱਧ ਧਰਮ ਤੇ ਕਰਮ ਨਾਲ ਜੋੜਨ ਦਾ ਸਾਡਾ ਮੋਟਿਵ ਹੈ। ਜੀ ਆਪਣੇ ਨੀਚੇ ਆਪਣੀ ਇੱਕ ਟੀਮ ਬਣਾ ਕੇ ਚੱਲੋ, ਵਪਾਰ ਵੀ ਮੈਨੇਜ ਹੋ ਜਾਂਦਾ ਹੈ, ਵਿਵਹਾਰ ਵੀ ਮੈਨੇਜ ਹੋ ਜਾਂਦਾ ਹੈ, ਰਾਜਨੀਤੀ ਮੈਨੇਜ ਹੋ ਜਾਂਦੀ ਹੈ, ਸੋਸ਼ਲ ਵੀ ਹੋ ਜਾਂਦੀ ਹੈ, ਸਭ ਕੁਝ ਹੋ ਜਾਂਦਾ ਹੈ।
ਮਤਲਬ ਬੰਦੇ ਦੀ ਮੈਂਟੈਲਿਟੀ ਉਸ ਹਿਸਾਬ ਨਾਲ ਚਾਹੀਦੀ ਹੈ।
ਹਾਂ, ਮੈਂਟੈਲਿਟੀ ਹੋ। 88 ਮਹੀਨੇ ਹੋ ਗਏ।
88।
88 ਮੰਥਸ ਲਗਾਤਾਰ, ਇੱਕ ਮਹੀਨਾ ਵੀ ਮਿਸ ਨਹੀਂ ਹੋਇਆ, ਚਾਹੇ ਉਹ ਕੋਵਿਡ ਵੀ ਆਇਆ ਵਿੱਚ। ਅਸੀਂ 52 ਲੇਡੀਜ਼ ਨੂੰ ਹਰ ਮਹੀਨੇ ਇੱਕ ਮਹੀਨੇ ਦਾ ਰਾਸ਼ਨ ਦਿੰਦੇ ਹਾਂ।
City home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਮੌਜੂਦ ਹਾਂ ਅਸੀਂ ਲੁਧਿਆਣੇ ਵਿੱਚ, ਔਰ ਜਿਵੇਂ ਕਿ ਉਜੈਨ ਦੇ ਵਿੱਚ ਮਹਾਕਾਲ ਭੋਲੇ ਸ਼ੰਕਰ ਦਾ ਜੋ ਉੱਥੇ ਮੰਦਿਰ ਬਿਰਾਜਮਾਨ ਹੈ, ਉੱਥੇ ਦੀ ਤਰਜ਼ ਦੇ ਉੱਤੇ ਜਿਹੜੀ ਉੱਥੇ ਸ਼ੋਭਾ ਯਾਤਰਾ ਵਗੈਰਾ ਨਿਕਲਦੀਆਂ ਜਾਂ ਹੋਰ ਕੋਈ ਇੱਦਾਂ ਦੇ ਪ੍ਰੋਗਰਾਮ ਨੇ, ਇਹੋ ਜਿਹੇ ਪ੍ਰੋਗਰਾਮ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਦੇਖਣ ਨੂੰ ਮਿਲਣ ਜਾ ਰਹੇ ਨੇ, ਕਿਉਂਕਿ ਲੁਧਿਆਣੇ ਦੇ ਵਿੱਚ ਮਹਾਕਾਲ ਯਾਤਰਾ ਸੇਵਾ ਸੰਘ ਵੱਲੋਂ ਜਿਹੜੀ ਇਹ ਯਾਤਰਾ ਲਗਾਤਾਰ ਤੀਸਰੀ ਯਾਤਰਾ ਜਿਹੜੀ ਹੈ ਉਹ ਲੁਧਿਆਣੇ ਸ਼ਹਿਰ ਦੇ ਵਿੱਚ ਨਿਕਲਣ ਜਾ ਰਹੀ ਹੈ। ਸਾਡੇ ਨਾਲ ਜੋ ਅੱਜ ਗੈਸਟ ਮੌਜੂਦ ਨੇ, ਉਹ ਨੇ ਕਪਿਲ ਜੁਨੇਜਾ ਮੋਨੂ ਜੀ, ਜੋ ਕਿ ਇਸ ਸੰਸਥਾ ਦੇ ਪ੍ਰੈਜ਼ੀਡੈਂਟ ਨੇ ਔਰ ਹੋਰ ਵੀ ਕਈ ਸੋਸ਼ਲ ਅਦਾਰਿਆਂ ਦੇ ਨਾਲ ਉਹ ਮਿਲ ਜੁਲ ਕੇ ਉੱਥੇ ਕੰਮ ਕਰਦੇ ਰਹੇ ਨੇ। ਸਵਾਗਤ ਕਰ ਲੈਂਦੇ ਹਾਂ। ਕਪਿਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੈ ਸ਼੍ਰੀ ਮਹਾਕਾਲ ਜੀ।
ਜੈ ਸ਼੍ਰੀ ਮਹਾਕਾਲ ਜੀ। ਕਿੱਦਾਂ ਦੇਖਦੇ ਹੋ ਕਪਿਲ ਜੀ, ਤੀਸਰੀ ਯਾਤਰਾ ਤੁਸੀਂ ਮਹਾਕਾਲ ਦੀ ਲੁਧਿਆਣੇ ਸ਼ਹਿਰ ਦੇ ਵਿੱਚ ਨਿਕਲਣ ਜਾ ਰਹੀ ਹੈ, ਕੀ ਕੀ ਤਿਆਰੀਆਂ ਨੇ ਔਰ ਕੀ ਕੀ ਪਿਛਲੀ ਵਾਰ ਨਾਲੋਂ ਇਸ ਵਾਰ ਕੀ ਕੀ ਜਿਹੜਾ ਸੰਗਤਾਂ ਨੂੰ ਕੀ ਕੀ ਦੇਖਣ ਨੂੰ ਮਿਲੇਗਾ ਹੋਰ ਐਕਸਟਰਾ?
ਸਭ ਤੋਂ ਪਹਿਲਾਂ ਲੁਧਿਆਣਾ ਵਾਸੀ, ਪੰਜਾਬ ਵਾਸੀ ਤੇ ਸਮਸਤ ਹਿੰਦੁਸਤਾਨ ਵਾਸੀਆਂ ਨੂੰ ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ ਤੇ ਜੈ ਸ਼੍ਰੀ ਮਹਾਕਾਲ। ਤੀਸਰੀ ਉਜੈਨ ਮਹਾਕਾਲ ਸ਼ਾਹੀ ਸਵਾਰੀ ਯਾਤਰਾ ਲੁਧਿਆਣਾ ਦੇ ਵਿੱਚ 4 ਅਗਸਤ ਦਿਨ ਸੋਮਵਾਰ ਨੂੰ, ਪੰਕਜ ਜੀ, ਨਿਕਲਣੇ ਜਾ ਰਹੀ ਹੈ, ਜਿਹਦਾ ਲੁਧਿਆਣਾ ਵਾਸੀਆਂ ਨੂੰ ਬਹੁਤ ਬੇਸਬਰੀ ਨਾਲ ਇੰਤਜ਼ਾਰ ਹੈ ਔਰ ਬਹੁਤ ਉਤਸ਼ਾਹ ਨਾਲ ਲੋਕ ਇਸ ਯਾਤਰਾ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੈ। ਇਸ ਵਾਰ ਯਾਤਰਾ ਸਾਵਨ ਦੇ ਚੌਥੇ ਸੋਮਵਾਰ, ਜਦੋਂ ਉਜੈਨ ਦੇ ਵਿੱਚ ਸ਼੍ਰੀ ਮਹਾਕਾਲ ਪ੍ਰਭੂ ਭੋਲੇਨਾਥ ਦੇ ਰੂਪ ਦੇ ਵਿੱਚ ਪਾਲਕੀ ਦੇ ਵਿੱਚ ਸਵਾਰ ਹੋ ਕੇ ਨਗਰ ਭ੍ਰਮਣ ਨੂੰ ਨਿਕਲਦੇ ਆ, ਉਹੀ ਕਲਚਰ, ਉਹੀ ਤਰੀਕਾ, ਉਹੀ ਵਿਧੀ ਦੇ ਨਾਲ ਜਿੱਦਾਂ ਉਜੈਨ ਦੇ ਵਿੱਚ ਪਾਲਕੀ ਸਵਾਰੀ ਨਿਕਲਦੀ ਹੈ, ਉਹ ਲੁਧਿਆਣਾ 'ਚ ਅਸੀਂ ਪਹਿਲੀ, ਦੂਸਰੀ ਯਾਤਰਾ ਕਰ ਚੁੱਕੇ ਹਾਂ ਤੇ ਹੁਣ ਤੀਸਰੀ ਯਾਤਰਾ ਹੈ ਔਰ ਲੋਕੀ ਇਹਦੀ ਯਾਤਰਾ ਦਾ ਬਹੁਤ ਦੇਰ ਤੋਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ।
ਮਤਲਬ ਸ਼ਰਧਾਲੂਆਂ ਨੂੰ ਉਹੀ ਚੀਜ਼ ਜੋ ਉਜੈਨ 'ਚ ਦੇਖਣ ਨੂੰ ਮਿਲਦੀ ਹੈ, ਉਹ ਲੁਧਿਆਣਾ ਦੇ ਵਿੱਚ ਤੁਸੀਂ ਦਿਖਾਉਣ ਜਾ ਰਹੇ ਹੋ।
ਬਿਲਕੁਲ ਜੀ, ਬਿਲਕੁਲ ਸੇਮ ਨਜ਼ਾਰਾ। ਪੂਰੀ ਯਾਤਰਾ ਦਾ ਘੱਟੋ ਘੱਟ 5 ਕਿਲੋਮੀਟਰ ਦਾ ਯਾਤਰਾ ਮਾਰਗ ਹੈ, ਜਿਹੜਾ ਪੈਦਲ ਯਾਤਰਾ ਹੁੰਦੀ ਹੈ। ਅਸੀਂ ਲਗਭਗ ਸਵੇਰੇ ਦੁਪਹਿਰੀ 1 ਵਜੇ ਦੇ ਲਗਭਗ ਦਰੇਸੀ ਸ੍ਰੀ ਸੀਤਾ ਮਾਤਾ ਮੰਦਿਰ ਤੋਂ ਉੱਥੋਂ ਅਸੀਂ ਯਾਤਰਾ ਪ੍ਰਾਰੰਭ ਕਰਾਂਗੇ। ਉਸ ਤੋਂ ਬਾਅਦ ਇਹ ਯਾਤਰਾ ਘੰਟਾਘਰ, ਚੌੜਾ ਬਾਜ਼ਾਰ, ਨਿੱਕਾ ਮੱਲ ਚੌਂਕ ਤੋਂ ਹੁੰਦੇ ਹੋਏ ਸ਼ੰਗਲਾ ਸ਼ਿਵਾਲਾ ਰੋਡ ਤੇ, ਸ਼ੰਗਲਾ ਸ਼ਿਵਾਲਾ ਰੋਡ ਤੋਂ ਗੋਕੁਲ ਰੋਡ, ਗੋਕੁਲ ਰੋਡ ਤੋਂ ਮੋਚਪੁਰਾ ਸੁਬਾਨੀ ਬਿਲਡਿੰਗ, ਸੁਬਾਨੀ ਬਿਲਡਿੰਗ ਤੋਂ ਹੁੰਦੇ ਹੋਏ 3 ਨੰਬਰ ਚੌਂਕ, 3 ਨੰਬਰ ਚੌਂਕ ਤੋਂ ਬਜਮਨ ਰੋਡ ਤੇ ਸ਼੍ਰੀ ਹਨੂਮਾਨ ਮੰਦਿਰ ਨੌਲੱਖਾ ਗਾਰਡਨ ਕਲੋਨੀ ਦੇ ਵਿੱਚ ਵਿਸ਼ਰਾਮ ਕਰੇਗੀ। ਰਸਤੇ ਦੇ ਵਿੱਚ ਲੋਕ ਬਹੁਤ ਵੱਧ ਤੋਂ ਵੱਧ ਸਵਾਗਤ ਕਰਦੇ ਹੈ। ਸਾਨੂੰ ਬਹੁਤ ਉਤਸ਼ਾਹ ਹੈ, ਲੋਕਾਂ ਨੂੰ ਬਹੁਤ ਉਤਸ਼ਾਹ ਹੈ ਯਾਤਰਾ ਦਾ।
ਕਿੱਦਾਂ ਦੇਖਦੇ ਹੋ ਮੋਨੂ ਜੀ, ਇਹ ਤੁਹਾਡੀ ਤੀਸਰੀ ਯਾਤਰਾ ਨਿਕਲਣ ਜਾ ਰਹੀ ਹੈ, ਪਿਛਲੀ ਵਾਰ ਨਾਲੋਂ ਇਸ ਵਾਰੀ ਕੀ ਕੀ ਜਿਹੜਾ ਹੈ ਇਹਦੇ ਵਿੱਚ ਹੋਰ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਵੀ ਯਾਤਰਾ ਜਿਹੜੀ ਹੁਣ ਤੀਸਰੀ ਇੱਕ ਤਰ੍ਹਾਂ ਦੀ, ਪਹਿਲੀ ਵੀ ਨਿਕਲੀ, ਦੂਸਰੀ ਵੀ ਨਿਕਲੀ, ਹੁਣ ਤੀਸਰੀ ਯਾਤਰਾ ਲੁਧਿਆਣਾ ਵਾਲੇ ਦੇਖਣਗੇ, ਕੀ ਕੀ ਐਸੀਆਂ ਚੀਜ਼ਾਂ ਨੇ ਜੋ ਐਡ ਔਨ ਕੀਤੀਆਂ ਇਹਦੇ ਵਿੱਚ?
ਦੇਖੋ, ਜਿਹੜੀ ਸਾਡੀ ਯਾਤਰਾ ਹੈ ਨਾ, ਸਭ ਤੋਂ ਵੱਡੀ ਯਾਤਰਾ ਦੀ ਖੂਬਸੂਰਤੀ ਇਹ ਹੈ ਕਿ ਇਹਦੇ ਵਿੱਚ ਇਨਸਾਨੀ ਰੂਪ ਦੇ ਵਿੱਚ ਕੋਈ ਵੀ ਭਗਵਾਨ ਦੀ ਝਾਂਕੀ ਨਹੀਂ ਹੈ। ਅਸੀਂ ਇਸ ਚੀਜ਼ ਦੇ ਖਿਲਾਫ ਹਾਂ ਕਿ ਇਨਸਾਨ ਦੇ ਰੂਪ ਦੇ ਵਿੱਚ ਭਗਵਾਨ ਨੂੰ ਬਣਾ ਕੇ ਤੇ ਇਨਸਾਨ ਨੂੰ ਬਣਾ ਕੇ ਉਹਨਾਂ ਨੂੰ ਆਪਾਂ ਨ੍ਰਿੱਤ ਕਰਾਈਏ ਜਾਂ ਕੁਝ ਕਰਾਈਏ। ਮੈਂ ਇਸ ਚੀਜ਼ ਦੇ ਖਿਲਾਫ ਹਾਂ। ਸਾਡੀ ਯਾਤਰਾ ਦੇ ਵਿੱਚ ਐਸਾ ਕੋਈ ਨਹੀਂ ਹੈਗਾ। ਹਾਂ, ਅਸੀਂ ਸੰਤ ਸਮਾਜ ਦੀ ਆਗਿਆ ਤੋਂ, ਉਹਨਾਂ ਨਾਲ ਵਿਚਾਰ ਵਿਮਰਸ਼ ਕਰਕੇ, ਬ੍ਰਾਹਮਣ ਸਮਾਜ ਦੀ ਆਗਿਆ ਤੋਂ ਲੈ ਕੇ ਅਸੀਂ ਇਸ ਵਾਰ ਅਘੋਰੀ, ਜੋ ਭੋਲੇਨਾਥ ਦੀ ਬਰਾਤ ਦੇ ਸਾਕਸ਼ਾਤ ਗਵਾਹ ਮੰਨੇ ਗਏ, ਅਘੋਰੀ ਦੇ ਨ੍ਰਿੱਤ ਨੂੰ ਅਸੀਂ ਇਹਦੇ ਵਿੱਚ ਸ਼ਾਮਿਲ ਕੀਤਾ ਹੈ।
ਮਤਲਬ ਉਹ ਨਾਲ ਨਾਲ ਯਾਤਰਾ 'ਚ ਚੱਲਣਗੇ।
ਨਾਲ ਨਾਲ ਅਘੋਰੀ ਆਪਣੀ ਯਾਤਰਾ ਚੱਲਣਗੇ। ਭਸਮ, ਉਹ ਦੇਖਾ, ਅਘੋਰੀਆਂ ਦਾ ਜਿਹੜਾ ਮੇਨ ਕੰਮ ਹੈ ਨਾ, ਉਹ ਉਹਨਾਂ ਨੂੰ ਸ਼ਮਸ਼ਾਨ ਦੇ ਵਿੱਚ ਵਾਸੀ ਕਿਹਾ ਗਿਆ। ਉਹ ਜਿਵੇਂ ਭਸਮ ਨੂੰ ਲਗਾ ਕੇ, ਅਗਨੀ ਨਾਲ ਨ੍ਰਿੱਤ ਕਰਕੇ, ਉਹ ਚੀਜ਼ ਭੋਲੇਨਾਥ ਦੀ ਸਾਡੀ ਯਾਤਰਾ ਦੀ ਸ਼ੋਭਾ ਵਧਾਉਣਗੇ।
ਮੈਨੂੰ ਲੱਗਦਾ ਵੀ ਲੁਧਿਆਣੇ ਦੇ ਵਿੱਚ ਬਹੁਤ ਚੀਜ਼ ਘੱਟ ਦੇਖਣ ਨੂੰ ਮਿਲੀ ਹੈ, ਜਿਹੜੀ ਤੁਸੀਂ ਕਹਿ ਰਹੇ ਹੋ ਵੀ ਇਹ ਚੀਜ਼ ਹੁਣ ਆਏਗੀ ਤਾਂ।
ਨਹੀਂ, ਆਈ ਹੈ, ਇੱਕ ਦੋ ਯਾਤਰਾ ਅੱਗੇ ਵੀ ਨਿਕਲੀ ਹੈ, ਪਰ ਸਾਡੀ ਯਾਤਰਾ ਦਾ ਇਹ ਪਹਿਲਾ ਪਾਰਟ ਹੋਏਗਾ। ਇਸ ਵਾਰੀ ਅਘੋਰੀ, ਖਾਸ ਕਰ ਅਘੋਰੀ ਆਕਰਸ਼ਣ ਦਾ ਕੇਂਦਰ ਹੋਣਗੇ ਔਰ ਸ਼ਰਧਾ ਦਾ ਕੇਂਦਰ ਹੋਣਗੇ।
ਤੁਹਾਡੀ ਨਾ ਯਾਤਰਾ ਦਾ ਇੱਕ ਤਰ੍ਹਾਂ ਦਾ ਚਰਚਾ ਰਹਿੰਦਾ ਸ਼ਹਿਰ ਦੇ ਵਿੱਚ, ਕਿਉਂਕਿ ਜਿਹਦੇ ਨਾਲ ਵੀ ਗੱਲ ਕਰ ਲਈਏ, ਸੋਸ਼ਲੀ ਤੌਰ ਤੇ ਅਸੀਂ ਵੀ ਇੰਗੇਜ ਆ ਲੋਕਾਂ ਨਾਲ, ਤੇ ਜਿਹਦੇ ਨਾਲ ਵੀ ਇੱਦਾਂ ਦੀ ਗੱਲ ਕਰ ਲਿਓ, ਕਹਿੰਦੇ ਹਾਂ ਯਾਰ, ਉਹ ਯਾਤਰਾ ਦਾ ਬੜੀ ਬੇਸਬਰੀ ਨਾਲ ਸਾਨੂੰ ਇੰਤਜ਼ਾਰ ਰਹਿੰਦਾ। ਪਰ ਮੈਂ ਇੱਕ ਗੱਲ ਪਰਸਨਲੀ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇੰਨਾ ਤੁਸੀਂ ਸੈਟਅਪ ਤਿਆਰ ਕੀਤਾ ਹੈ, ਭੋਲੇ ਸ਼ੰਕਰ ਦੀ ਕਿਰਪਾ ਤੁਹਾਡੇ ਤੇ, ਤੇ ਕਪਿਲ ਜੀ ਕਿੱਦਾਂ ਐਡਜਸਟ ਕਰਦੇ ਹੋ ਵੀ ਕਿੱਦਾਂ ਟਾਈਮ ਕੱਢਦੇ ਹੋ ਤੁਸੀਂ ਇਸ ਚੀਜ਼ ਨੂੰ ਲੈ ਕੇ? ਕਿਉਂਕਿ ਤੁਸੀਂ ਇੱਕ ਤਰ੍ਹਾਂ ਦੇ ਇੰਡਸਟਰੀਲਿਸਟ ਵੀ ਹੋ, ਤੁਸੀਂ ਇੱਕ ਤਰ੍ਹਾਂ ਦਾ ਸੋਸ਼ਲੀ ਬੜੇ ਇੰਗੇਜਡ ਹੋ ਤੇ ਪੋਲੀਟੀਕਲ ਦੇ ਵਿੱਚ ਵੀ ਦੇਖਿਆ ਜਾਵੇ ਤੁਹਾਡਾ ਹੱਥ ਪੈਂਦਾ ਬੜੇ ਵਧੀਆ ਢੰਗ ਨਾਲ, ਤੇ ਕਿੱਦਾਂ ਮੈਨੇਜ ਕਰਦੇ ਹੋ ਔਰ ਫੈਮਿਲੀ ਨੂੰ ਕਿੱਦਾਂ ਸਮਾਂ ਦੇ ਪਾਉਂਦੇ ਹੋ, ਕਿੱਦਾਂ ਮੈਨੇਜ ਹੁੰਦੀਆਂ ਚੀਜ਼ਾਂ ਇਹ?
ਦੇਖੋ ਜੀ, ਇਹ ਪਰਮਾਤਮਾ ਭੋਲੇਨਾਥ ਦੀ ਸਾਕਸ਼ਾਤ ਕਿਰਪਾ ਹੈ। ਅਸੀਂ ਇਨਸਾਨ ਕੁਝ ਨਹੀਂ ਹੁੰਦਾ, ਉਹਦੀ ਕਿਰਪਾ ਬਿਨਾ ਕੋਈ ਕੁਝ ਨਹੀਂ ਕਰ ਸਕਦਾ। ਇਹ ਮੈਨੂੰ ਖੁਦ ਨਹੀਂ ਸਮਝ ਆਉਂਦਾ। ਇਹ ਤੁਹਾਡਾ ਪਹਿਲਾ ਪ੍ਰਸ਼ਨ ਨਹੀਂ ਹੈ। ਮੇਰੇ ਜਿੰਨੇ ਯਾਰ ਦੋਸਤ, ਮਿੱਤਰ, ਬੰਧੂ, ਚਾਹੇ ਉਹ ਇੰਡਸਟਰੀਲਿਸਟ ਹੈ, ਚਾਹੇ ਉਹ ਆਪਣੇ ਫੈਮਿਲੀ ਮੈਂਬਰਸ ਹੈ, ਉਹ ਇਸ ਚੀਜ਼ ਤੋਂ ਥੋੜਾ ਹੈਰਾਨ ਤਾਂ ਜ਼ਰੂਰ ਹੁੰਦੇ ਆ ਕਿ ਮੋਨੂ ਹਰ ਚੀਜ਼ ਟਾਈਮ ਕਿੱਦਾਂ ਕਰ ਲੈਂਦਾ ਹੈ। ਇਹ ਮੈਨੂੰ ਨਹੀਂ ਪਤਾ, ਉਹ ਭੋਲੇਨਾਥ ਦੇ ਹੱਥ ਹੈ ਕਿੱਦਾਂ ਉਹ ਟਾਈਮ ਕਢਾਉਂਦਾ ਤੇ ਕਿੱਦਾਂ ਆਪਾਂ ਉਹ ਜਿਹੜੇ ਰਸਤੇ ਨੂੰ ਚਾਹੁੰਦਾ ਅਸੀਂ ਨੱਚੀ ਜਾ ਰਹੇ ਹਾਂ।
ਨਹੀਂ, ਕੁਝ ਆਪਣੇ ਆਪ ਚ ਮਨ ਚ ਆਉਂਦਾ ਕਿਉਂਕਿ ਫੈਮਿਲੀ ਨੂੰ ਵੀ ਸਮਾਂ ਦੇਣਾ ਹੁੰਦਾ। ਇੱਕ ਤੁਹਾਡਾ ਇੰਡਸਟਰੀ ਦੇ ਨਾਲ ਤੁਸੀਂ ਰਿਲੇਟਡ ਹੋ, ਡਾਈਂਗ ਯੂਨਿਟਸ ਨੇ ਤੁਹਾਡੇ, ਕੱਪੜੇ ਦੇ ਯੂਨਿਟਸ ਨੇ ਤੁਹਾਡੇ, ਟੈਕਸਟਾਈਲ ਦੇ ਯੂਨਿਟਸ ਨੇ ਤੁਹਾਡੇ, ਤੇ ਕਿੱਦਾਂ ਮੈਨੇਜ, ਕਿੱਦਾਂ? ਬਹੁਤ ਔਖਾ ਹੈ ਮੇਰੇ ਹਿਸਾਬ ਨਾਲ ਮੈਨੇਜ ਕਰਨਾ।
ਸਰ ਸਿੱਕੀ ਜੀ, ਇਹ ਪ੍ਰਭੂ ਦਾ ਸਭ ਤੋਂ ਪਹਿਲਾ ਆਸ਼ੀਰਵਾਦ ਪ੍ਰਭੂ ਦਾ ਤੇ ਉਸ ਤੋਂ ਬਾਅਦ ਮੈਨੇਜਮੈਂਟ ਸਕਿੱਲਸ ਹੁੰਦੀਆਂ ਵੀ ਦਿਮਾਗ ਚਲਾ ਕੇ ਕਿਹੜੀ ਕੰਮ ਨੂੰ ਕਿੱਦਾਂ ਮੈਨੇਜ ਕਰਨਾ ਹੈ, ਉਹ ਪ੍ਰਭੂ ਕਰਾਈ ਜਾਂਦਾ ਤੇ ਆਪਾਂ ਕਰੀ ਜਾਂਦੇ ਹਾਂ ਜੀ।
ਕਿਉਂਕਿ ਬੜੀ ਛੋਟੀ ਉਮਰੇ ਤੁਸੀਂ ਫੈਕਟਰੀ 'ਚ ਪੈਰ ਪਾਇਆ, ਕਿਉਂਕਿ ਫਾਦਰ ਸਾਹਿਬ ਤੁਹਾਡੇ ਬੜੀ ਛੋਟੀ ਉਮਰੇ ਚਲੇ ਗਏ ਸੀ।
ਹਾਂਜੀ, ਫਾਦਰ ਸਾਹਿਬ, ਮੈਂ ਸਿਰਫ 8 ਸਾਲ ਦਾ ਸੀ ਜਦੋਂ ਫਾਦਰ ਸਾਹਿਬ ਚਲੇ ਗਏ। ਦਾਦਾ ਦਾਦੀ ਨੇ ਪਰਵਰਿਸ਼ ਕੀਤੀ, ਉਹ ਮਾਤਾ ਜੀ ਨੇ ਆਪਣੀ ਕੁਰਬਾਨੀ ਦਿੱਤੀ, ਆਪਣਾ ਜੀਵਨ ਸਾਨੂੰ ਸਮਰਪਿਤ ਕੀਤਾ। ਬਹੁਤ ਛੋਟੀ ਉਮਰ ਸੀ ਮਾਤਾ ਜੀ ਦੀ ਜਦੋਂ ਫਾਦਰ ਸਾਹਿਬ ਚਲੇ ਗਏ ਸੀ ਤੇ ਅੱਜ ਤੁਹਾਡੇ ਸਾਹਮਣੇ ਉਸ ਚੀਜ਼ ਦਾ ਰਿਜ਼ਲਟ ਹੈ। ਜੋ ਕੁਝ ਕੀਤਾ ਹੈ ਪ੍ਰਭੂ ਨੇ ਆਪਣੇ ਆਪ ਕਰਾਇਆ ਜੀ।
ਨਹੀਂ ਲੱਗਦਾ ਵੀ ਅੱਜ ਵੀ ਆਸ਼ੀਰਵਾਦ ਹੈ ਫਾਦਰ ਸਾਹਿਬ ਦਾ ਨਾਲ?
ਬਿਲਕੁਲ ਹੈ ਜੀ, ਬਿਲਕੁਲ। ਬਜ਼ੁਰਗਾਂ ਦਾ ਆਸ਼ੀਰਵਾਦ ਤੇ ਪ੍ਰਮਾਤਮਾ ਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਖਾਸ ਕਰ ਮਾਂ-ਬਾਪ ਦਾ ਆਸ਼ੀਰਵਾਦ ਬਹੁਤ ਜ਼ਰੂਰੀ ਹੈ। ਮੈਂ ਤੁਹਾਡੇ ਮੀਡੀਆ ਰਾਹੀਂ ਸਾਰੇ ਯੂਥ ਨੂੰ ਇੱਕ ਗੱਲ ਕਹਾਂਗਾ ਕਿ ਜਿੰਨਾ ਹੋ ਸਕੇ ਮਾਂ-ਬਾਪ ਦਾ ਆਸ਼ੀਰਵਾਦ ਲੈ ਕੇ ਘਰੋਂ ਨਿਕਲੋ, ਜਦੋਂ ਸਵੇਰੇ ਜਾਓ ਤੇ ਰਾਤ ਨੂੰ ਘਰ ਆਓ।
ਇੱਕ ਚਰਚਾ ਹੁੰਦੀ ਹੈ ਪਿਛਲੇ ਸਮੇਂ, ਚਲੋ ਟਾਈਮ ਹੋ ਗਿਆ ਇਸ ਚੀਜ਼ ਨੂੰ 2-3 ਸਾਲ ਤੋਂ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਹਜੇ ਨਹੀਂ ਸੀ ਬਣੀ, ਅਖਬਾਰਾਂ ਦੇ ਮਾਧਿਅਮ ਤੋਂ ਲਾ ਲਈਏ ਜਾਂ ਸਾਡੇ ਸੋਸ਼ਲੀ ਮਾਧਿਅਮ ਤੋਂ ਲਾ ਲਈਏ, ਇੱਕ ਖਬਰ ਨਿਕਲ ਕੇ ਆਉਂਦੀ ਹੈ ਵੀ ਆਮ ਆਦਮੀ ਪਾਰਟੀ ਦੇ ਸੈਂਟਰਲ ਤੋਂ ਕੈਂਡੀਡੇਟ ਬਣ ਸਕਦੇ ਨੇ ਕਪਿਲ ਕੁਮਾਰ ਜੁਨੇਜਾ ਜੀ। ਕੀ ਇਹ ਗੱਲ ਮਤਲਬ ਸੱਚ ਸੀ ਉਦੋਂ ਕਿ ਇਹ ਰੂਮਰ ਸੀ ਇਹ?
ਦੇਖੋ, ਅੱਜ ਮੇਰਾ ਵਿਸ਼ੇ ਸਿਰਫ ਯਾਤਰਾ ਸੰਬੰਧੀ ਸੀ।
ਨਹੀਂ, ਮੈਂ ਸਿਰਫ ਤੁਹਾਨੂੰ ਆਪਣੇ ਪਰਸਨਲ ਤੌਰ ਤੇ ਕੁਐਸਚਨ ਪੁੱਛਿਆ, ਤੁਸੀਂ ਜਵਾਬ ਦੇ ਸਕਦੇ ਹੋ ਤਾਂ ਠੀਕ ਹੈ, ਨਹੀਂ ਤਾਂ ਆਪਾਂ
ਨਹੀਂ, ਤੁਸੀਂ ਮੇਰੇ ਛੋਟੇ ਭਰਾ ਹੋ, ਅੱਜ ਦੇ ਨਹੀਂ ਆਪਾਂ ਵਾਕਫ, ਬਚਪਨ ਤੋਂ ਅਸੀਂ ਇਕੱਠੇ ਖੇਡਦੇ ਆ ਰਹੇ ਹਾਂ। ਮੈਂ ਤੁਹਾਨੂੰ ਅਸਲੀਅਤ ਦੱਸ ਦਿੰਦਾ। ਆਮ ਆਦਮੀ ਪਾਰਟੀ ਚੋਂ ਮੈਨੂੰ ਟਿਕਟ ਆਫਰ ਹੋਈ ਸੀ ਤੇ ਮੇਰੇ ਵੱਲੋਂ ਕਨਫਰਮੇਸ਼ਨ ਹੋ ਗਈ ਹੋਈ ਸੀ। ਬਸ ਮੇਰੇ ਵੱਲੋਂ ਹੀ ਕੁਝ ਕਹਿ ਲਓ ਜਾਂ ਪ੍ਰਮਾਤਮਾ ਮੈਨੂੰ ਹਾਲੇ ਇਸ ਰਸਤੇ ਨਹੀਂ ਤੋਰਨਾ ਚਾਹੁੰਦਾ ਸੀ, ਮੈਂ ਆਪਣੀ ਕੋਈ ਕੰਡੀਸ਼ਨ ਲਗਾਤੀ ਤੇ ਇਸ ਕਾਰਨ ਉਹ ਟਿਕਟ ਰਹਿ ਗਈ। ਬਾਕੀ ਜਦੋਂ ਉਹਨੇ ਚਾਹਿਆ, ਉਹ ਪ੍ਰਮਾਤਮਾ ਨੇ ਜੇ ਸਾਡੇ ਕੋਲ ਸੇਵਾ ਲੈਣੀ ਹੋਈ ਹਲਕੇ ਦੀ, ਤੇ ਉਹ ਆਪਣੇ ਆਪ ਕਰੇਗਾ। ਆਪਾਂ ਤਾਂ ਦੇਖੋ ਸੇਵਾ ਦੇ ਮਾਧਿਅਮ ਨਾਲ ਨਿਕਲੇ ਹਾਂ ਘਰੋਂ, ਪਰਿਵਾਰ ਦੇ ਨਾਲ, ਵਪਾਰ ਦੇ ਨਾਲ, ਸਭ ਕੁਝ ਸੰਭਾਲਦੇ ਹੋਏ। ਸਾਡਾ ਤਾਂ ਇੱਕੋ ਹੀ ਮਕਸਦ ਹੈ ਕਿ ਜਿੰਨਾ ਹੋ ਸਕੇ ਆਪਾਂ ਪਬਲਿਕ ਦੀ ਸੇਵਾ ਕਰ ਸਕੀਏ, ਜਿਸ ਰੂਪ 'ਚ ਜਿੰਨਾ ਜੋਗਾ ਸਾਨੂੰ ਪਰਮਾਤਮਾ ਨੇ ਬਖਸ਼ਿਆ ਹੈ। ਸਿਰਫ ਰਾਜਨੀਤੀ ਦੇ ਵਿੱਚ ਆਉਣ ਨਾਲ ਇਹ ਹੋ ਜਾਂਦਾ ਹੈ, ਅਸੀਂ ਪਰਸਨਲ ਇੱਕ ਲਿਮਿਟੇਸ਼ਨ 'ਚ ਕਰ ਸਕਦੇ ਹਾਂ। ਉਦੋਂ ਸਰਕਾਰ ਦਾ ਹੱਥ, ਸਰਕਾਰ ਵੱਲੋਂ ਸਹਿਯੋਗ ਨਹੀਂ ਹੁੰਦਾ। ਜਦੋਂ ਕੋਈ ਸਰਕਾਰ ਦਾ ਅਹੁਦਾ ਆ ਜਾਂਦਾ ਹੈ ਨਾ, ਤੇ ਸਾਡੇ ਕੋਲ ਤਾਂ ਇੱਕ ਉਸ ਅਹੁਦੇ ਨਾਲ ਅਸੀਂ ਇਸ ਚੀਜ਼ ਨੂੰ ਕਾਫੀ ਬੜ੍ਹਾਵਾ ਦੇ ਕੇ ਜਿੰਨੇ ਨੀਡੀ ਪੀਪਲਸ ਸਾਡੇ ਹਲਕੇ 'ਚ ਹੈਗੇ, ਉਹਨੂੰ ਆਪਾਂ ਮਦਦ ਕਰ ਸਕਦੇ ਹਾਂ।
ਹੁਣ ਗੱਲ ਤੁਸੀਂ ਤੋਰ ਹੀ ਦਿੱਤੀ ਹੈ ਤੇ ਹੁਣ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇਹ ਜਿਹੜੀ ਟਿਕਟ ਵਾਲੀ ਗੱਲ ਹੈ, ਇਹ ਵਰਬਲੀ ਫਾਈਨਲ ਹੋਈ ਸੀ ਕਿ ਜਾਂ ਕਿਸੇ ਨਾਲ ਕਮਿਟਮੈਂਟ ਹੋਈ ਸੀ ਜਾਂ ਵੱਡੇ ਲੀਡਰ ਨਾਲ ਕਿਤੇ ਬਹਿ ਕੇ ਸਿਟਿੰਗ ਹੋਈ ਸੀ? ਇਹ ਕਿੱਦਾਂ ਹੋਈ? ਇਹ ਗੱਲ ਕਿੱਦਾਂ ਨਿਕਲੀ ਬਾਹਰ?
ਛੋਟੀ ਜਿਹੀ ਮੈਂ ਆਨਸਰ ਦਾਂਗਾ, ਬਹੁਤੇ ਗਹਿਰਾਈ 'ਚ ਨਹੀਂ ਦਾਂਗਾ। ਇੱਕ ਵਾਰੀ ਟਿਕਟ ਕਮਿਟ ਹੋ ਗਈ ਸੀ। ਜਿੰਨੇ ਮੇਰੇ ਕੋਲ ਇਸ ਹਲਕੇ ਦੇ ਨੁਮਾਇੰਦੇ ਸੀ, ਉਹ ਅਸੀਂ ਆ ਕੇ ਮੀਟਿੰਗਾਂ ਵੀ ਕਰਨ ਲੱਗ ਗਏ ਸੀਗੇ। ਉੱਪਰਲੇ ਲੈਵਲ ਤੇ ਅੱਛੀ ਲੀਡਰਸ਼ਿਪ ਨਾਲ, ਬੜੀ ਲੀਡਰਸ਼ਿਪ ਨਾਲ ਮੀਟਿੰਗ ਹੋ ਗਈ ਸੀ। ਬਸ ਕੁਝ ਟਰਮਸ ਐਂਡ ਕੰਡੀਸ਼ਨ ਕਹਿ ਲਓ ਜਾਂ ਮੇਰੇ ਵੱਲੋਂ, ਹਾਲੇ ਮੇਰੀ ਕਿਸਮਤ ਇਸ ਨਹੀਂ ਸੀ, ਮੇਰੇ ਵੱਲੋਂ ਹੀ ਕੁਝ ਅਣਗਹਿਲੀ ਹੋ ਗਈ ਤੇ ਰਹਿ ਗਿਆ ਜੀ।
ਲੱਗਦਾ ਮੌਕਾ ਮਿਸ ਹੋ ਗਿਆ?
<laughs> ਕਹਿ ਸਕਦੇ ਹਾਂ। ਕਹਿ ਸਕਦੇ ਹਾਂ।
ਨਹੀਂ, ਬੰਦਾ ਇੰਨੇ ਉੱਚੇ ਲੈਵਲ ਤੇ ਜਾਵੇ ਔਰ ਮੌਕਾ ਮਿਸ ਹੋਵੇ, ਮਨ ਨੂੰ ਤਾਂ ਹੁੰਦਾ ਨਾ।
ਕਹਿ ਸਕਦੇ ਹਾਂ ਜੀ, ਕਹਿ ਸਕਦੇ ਹਾਂ।
ਪਰ ਇਦਾਂ ਹੀ ਕਿਉਂ ਹੁੰਦਾ ਹੈ, ਕੌਂਸਲਰ ਵਾਰੀ ਵੀ ਤੁਹਾਡੀ ਟਿਕਟ ਫਸ ਗਈ, ਐਮਐਲਏ ਵਾਰੀ ਵੀ ਤੁਹਾਡੀ ਟਿਕਟ ਫਸ ਗਈ?
ਮੈਂ ਤੁਹਾਨੂੰ ਦੱਸਿਆ ਨਾ, ਹਾਲੇ ਕਿਸਮਤ 'ਚ ਨਹੀਂ ਹੋਣਾ। ਸਭ ਤੋਂ ਪਹਿਲਾਂ ਅਸੀਂ ਸਟਾਰਸ ਦੀ ਗੱਲ ਕਰਦੇ ਹਾਂ ਨਾ, ਸੇਵਾ ਭਾਵ ਬਹੁਤ ਹੈ, ਪਰ ਪਰਮਾਤਮਾ ਨੂੰ ਪਤਾ ਭੋਲੇਨਾਥ ਦੀ ਕਿਰਪਾ ਕਦੋਂ ਹੋਣੀ ਹੈ। ਇਸ ਰਸਤੇ ਤੁਰਨ ਲਈ ਇਹ ਉਦੋਂ ਹੀ ਤੁਰਨਾ ਹੈ। ਮਿਹਨਤ ਕਰਨਾ ਰਾਈਟ ਹੈ, ਹਰ ਇੱਕ ਦਾ ਰਾਈਟ ਹੈ, ਤੁਹਾਡਾ ਵੀ ਰਾਈਟ ਹੈ। ਜੇ ਤੁਹਾਨੂੰ ਇਸ ਲਾਈਨ ਦੇ ਵਿੱਚ ਜਾਣ ਦੀ ਇੱਛਾ ਹੈ ਤੇ ਆਪਣੇ ਹਿੰਦੁਸਤਾਨ ਦਾ ਇਤਿਹਾਸ ਹੈ, ਡੈਮੋਕ੍ਰੇਸੀ ਹੈ, ਜਿਹੜਾ ਮਰਜ਼ੀ ਟਿਕਟ ਦੀ ਦਾਅਵੇਦਾਰੀ ਕਰ ਸਕਦਾ ਹੈ। ਆਪਾਂ ਕੀਤੀ ਸੀ, ਕੋਈ ਮਲਾਲ ਨਹੀਂ ਹੈ। ਬਸ ਹਾਂ, ਇੱਕ ਵਾਰੀ ਹੁੰਦਾ ਹੈ ਕਿ ਅੱਛਾ ਮੌਕਾ ਸੀ, ਚਲੋ ਪਰਮਾਤਮਾ ਕਰੇਗਾ, ਇਸ ਤੋਂ ਬਿਹਤਰ ਆਪਸ਼ਨ ਆਏਗੀ ਕੋਈ ਨਾ ਕੋਈ।
ਇੱਦਾਂ ਹੁੰਦਾ ਨਾ ਕਪਿਲ ਜੀ, ਤੁਸੀਂ ਮੇਰੇ ਤੋਂ ਵੱਡੇ ਉਮਰ 'ਚ, ਤੁਹਾਨੂੰ ਤਜਰਬਾ ਵੀ ਜ਼ਿਆਦਾ ਹੈ। ਪੋਲਿਟਿਕਸ ਦੇ ਵਿੱਚ ਜਦੋਂ ਬੰਦਾ ਆਉਂਦਾ ਨਾ, ਜਾਂ ਤਾਂ ਉਹਦਾ ਕੋਈ ਮੋਟਿਵ ਹੁੰਦਾ, ਜਾਂ ਤਾਂ ਉਹਦਾ ਕੋਈ ਸ਼ੌਂਕ ਹੁੰਦਾ, ਤੇ ਇੱਕ ਬੜੀ ਵੱਡੀ ਗੱਲ ਆ ਵੀ ਉਹਦਾ ਕੋਈ ਨਾ ਕੋਈ ਰੋਲ ਮਾਡਲ ਜ਼ਰੂਰ ਹੁੰਦਾ, ਵੀ ਕਿ ਕਿਸੇ ਨੂੰ ਦੇਖ ਕੇ ਸ਼ੌਂਕ ਪੈ ਜਾਂਦਾ ਜਾਂ ਕਿਸੇ ਨੂੰ ਦੇਖੀਦਾ ਵੀ ਯਾਰ ਇਹ ਬੰਦਾ ਅੱਛੇ ਕੰਮ ਕਰਦਾ, ਅਸੀਂ ਵੀ ਇਹ ਕਰ ਲਈਏ। ਕੋਈ ਹੈ ਰੋਲ ਮਾਡਲ ਜੇ ਪੋਲਿਟਿਕਸ ਦੇ ਵਿੱਚ ਆਏ ਤੁਸੀਂ?
ਰੋਲ ਮਾਡਲ ਇੱਕੋ ਹੀ ਹੈ ਕਿ ਲੋਕਾਂ ਦੀ ਸੇਵਾ। ਆਪਣੇ ਵੱਲੋਂ ਜਿੰਨੀ ਹੁੰਦੀ ਅਸੀਂ ਕਰਦੇ ਹਾਂ। ਸਿਰਫ ਪੋਲਿਟਿਕਸ ਇਸ ਲਈ ਜਾਣਾ ਚਾਹੁੰਦੇ ਹਾਂ ਕਿ ਇਹਦੇ ਵਿੱਚ ਜਿੰਨਾ ਵੱਧ ਤੋਂ ਵੱਧ ਯੋਗਦਾਨ ਸਰਕਾਰ ਦਾ ਵੀ ਪੈ ਜੇ, ਅਸੀਂ ਉਹਦਾ ਫਾਇਦਾ ਚੱਕ ਕੇ ਲੋਕਾਂ ਤੱਕ ਦੇ ਸਕੀਏ। ਅਸੀਂ ਜੇ ਆਪਣੇ ਵੱਲੋਂ ਜਾਂ ਆਪਣੇ ਦੋਸਤਾਂ ਨਾਲ ਮਿਲ ਕੇ ਕਰਦੇ ਹਾਂ, ਉਹ ਇੱਕ ਲਿਮਿਟੇਸ਼ਨ ਰਹਿ ਜਾਂਦੀ ਹੈ। ਹਲਕਾ ਹੁੰਦਾ ਬਹੁਤ ਵੱਡਾ, ਠੀਕ ਹੈ, ਪੰਜਾਬ, ਲੁਧਿਆਣਾ, ਦੇਖੋ ਪ੍ਰਭੂ ਨੇ ਕਿਸ ਪੰਜਾਬ ਦੀ ਸੇਵਾ ਲਾਣੀ ਹੈ, ਲੁਧਿਆਣੇ ਦੀ ਲਾਣੀ ਹੈ ਕਿ ਇੱਕ ਛੋਟੇ ਜਿਹੇ ਹਲਕੇ ਦੀ ਲਾਣੀ ਹੈ, ਇਹ ਉਹਨੂੰ ਪਤਾ ਹੈ। ਜਿੰਨੀ ਸੇਵਾ ਉਹਨੇ ਲਿਖੀ ਸਾਡੀ ਕਿਸਮਤ, ਅਸੀਂ ਸੇਵਾ ਕਰਨ ਲਈ ਤਿਆਰ ਹਾਂ। ਆਉਣ ਵਾਲਾ ਸਮੇਂ ਦੱਸੇਗਾ ਹੁਣ ਪ੍ਰਭੂ ਕਿੱਧਰ ਨੂੰ ਤੋਰਦਾ ਹੈ।
ਨਹੀਂ, ਇਹ ਵੀ ਸੁਣਿਆ ਮੈਂ ਵੀ ਇੱਕ ਸੈਂਟਰ ਲੈਵਲ ਦਾ ਮਿਨਿਸਟਰ, ਉਹਦੀ ਜਿਹੜੀ ਗੱਡੀਆਂ ਦੀ ਬ੍ਰੇਕ ਆ, ਉਹ ਕਪਿਲ ਜੀ ਦੇ ਦਫ਼ਤਰ ਦੇ ਬਾਹਰ ਹੀ ਆ ਕੇ ਵੱਜਦੀ ਅੱਜ ਕੱਲ੍ਹ।
ਨਹੀਂ, ਇਹ ਨਹੀਂ, ਇੱਕ ਵਾਰੀ ਆਏ ਸੀ ਜਦੋਂ ਆਪਾਂ ਜੁਆਇਨਿੰਗ ਪਾਈ ਸੀਗੀ।
ਸਮਝ ਗਏ ਤੁਸੀਂ ਜਿਹਦੀ ਗੱਲ ਕਰਦਾ।
ਉਹਨਾਂ ਨਾਲ ਜੁਆਇਨਿੰਗ ਪਾਈ ਸੀ। ਉਸ ਤੋਂ ਬਾਅਦ ਇੱਕ ਦੋ ਵਾਰ ਮੀਟਿੰਗ ਹੋਈ, ਅਸੀਂ ਬੈਠਦੇ ਹਾਂ, ਅੱਛੇ ਦੋਸਤ ਹੈ ਮੇਰੇ, ਐਸੀ ਕੋਈ ਗੱਲ ਨਹੀਂ। ਉਹਨਾਂ ਵਾਸਤੇ ਸਾਰੇ ਵਰਕਰ, ਸਾਰਾ ਸਮਾਜ ਇੱਕੋ ਜਿਹਾ। ਇਸ ਟਾਈਮ ਹਿੰਦੁਸਤਾਨ ਦੇ ਬਹੁਤ ਵੱਡੇ ਅਹੁਦੇ ਤੇ ਹੈ, ਮੇਰੇ ਵੱਡੇ ਭਰਾ ਹੈ, ਪਰ ਐਸੀ ਕੋਈ ਗੱਲ ਨਹੀਂ, ਪਿਆਰ ਮੇਰਾ ਬਹੁਤ ਹੈ ਉਹਨਾਂ ਵਾਸਤੇ, ਚਾਹੇ ਛੋਟਾ ਵਰਕਰ ਹੈ, ਚਾਹੇ ਮੈਂ ਹਾਂ ਤੇ ਚਾਹੇ ਕੋਈ ਬੜਾ ਲੀਡਰ ਹੈ, ਉਹਨਾਂ ਵਾਸਤੇ ਸਭ ਇੱਕੋ ਜਿਹੇ।
ਨਹੀਂ, ਉਹ ਕਹਿੰਦੇ ਨੇ ਵੀ ਖਾਸਮ ਖਾਸ ਵੀ ਹੁੰਦੇ ਨੇ ਕਈ ਬੰਦੇ ਵਿੱਚ।
ਨਹੀਂ, ਨਹੀਂ, ਇਹ ਦੇਖੋ, ਇਹ ਦੁਨੀਆ ਦੀਆਂ ਗੱਲਾਂ ਜਾਂ ਲੋਕਾਂ ਦੀਆਂ ਬਣਾਈਆਂ ਗੱਲਾਂ ਹੈ। ਇੱਕ ਅੱਛਾ ਲੀਡਰ ਉਹੀ ਹੈ ਹਾਂ, ਪਿਆਰ ਹੈ, ਪਿਆਰ ਹੈਗਾ, ਖਾਸਮ ਖਾਸ ਨਹੀਂ।
ਚਲੋ, ਪਿਆਰ ਤਾਂ ਹੈ।
ਅੱਛੇ ਲੀਡਰ ਦੀ ਇਹੀ ਪਹਿਚਾਨ ਹੈ ਕਿ ਉਹ ਸਭ ਨੂੰ ਇੱਕੋ ਜਿਹਾ ਲੈ ਕੇ ਚੱਲਦਾ ਹੈ।
ਤੁਸੀਂ ਹੁਣ ਪਹਿਲਾਂ ਕਾਂਗਰਸ ਦੇ ਵੀ ਤੁਸੀਂ ਨਿਸਵਾਰਥ ਸੇਵਾ ਕੀਤੀ ਹੈ, ਬੜੇ ਤੁਸੀਂ ਸਿਪਾਹੀ ਰਹੇ ਹੋ ਕਾਂਗਰਸ ਪਾਰਟੀ ਦੇ, ਝੰਡਾ ਬੁਲੰਦ ਕੀਤਾ ਹੈ। ਅੱਜ ਕੱਲ੍ਹ ਤੁਸੀਂ ਬੀਜੇਪੀ ਦੇ ਵਿੱਚ ਸ਼ਾਮਿਲ ਹੋਏ ਹੋਏ ਹੋ। ਕੀ ਲੱਗਦਾ ਵੀ ਕਿਉਂ ਇਹੋ ਜਿਹੀ ਪਹਿਲਾਂ ਤਾਂ ਨੌਬਤ ਆਈ ਕਿਉਂ? ਜੇ ਆਈ ਹੈ ਤੇ ਦੋਨੋਂ ਪਾਰਟੀ ਦੇ ਵਿੱਚ ਕੀ ਲੱਗਦਾ ਤੁਹਾਨੂੰ, ਕੀ ਡਿਫਰੈਂਸ ਹੈ?
ਦੇਖੋ, ਤੁਹਾਨੂੰ ਹੁਣ ਮੈਂ ਇਹ ਲਾਸਟ ਰਾਜਨੀਤਿਕ ਕੁਐਸਚਨ ਹੈ।
ਨਹੀਂ, ਉਸ ਤੋਂ
ਉਸ ਤੋਂ ਬਾਅਦ ਆਪਾਂ ਸਿਰਫ ਯਾਤਰਾ ਸੰਬੰਧੀ ਜਾਂ ਸੋਸ਼ਲ ਜਾਂ ਰਿਲੀਜੀਅਸ ਕੁਐਸਚਨ ਪੁੱਟ ਕਰਾਂਗੇ। ਇਹ ਮੀਟਿੰਗ ਪੂਰੀ ਤੁਹਾਡੇ ਨਾਲ ਟਾਈਮ ਦਾਂਗੇ, ਘੰਟਾ ਲੈਣਾ, ਅੱਧਾ ਘੰਟਾ ਲੈਣਾ, ਇਸ ਮੁੱਦੇ ਤੇ ਫਿਰ ਕਦੀ ਬੈਠਾਂਗੇ। ਸਿਰਫ ਮੈਂ ਇਹ ਦੱਸਣਾ ਚਾਹੁੰਦਾ ਕਿ ਮੈਂ ਸੈਂਟਰ ਸਰਕਾਰ, ਮੋਦੀ ਜੀ ਦੀ ਨੀਤੀਆਂ, ਹਿੰਦੂਵਾਦੀ ਨੀਤੀਆਂ ਜਾਂ ਪੂਰੇ ਸਮਾਜ ਨੂੰ ਜਿਹੜਾ ਇੱਕੋ ਜਿਹਾ ਲੈ ਕੇ ਚੱਲਦੇ ਆ, ਚਾਹੇ ਉਹ ਹਿੰਦੂ ਸਮਾਜ ਹੈ, ਸਿੱਖ, ਮੁਸਲਿਮ, ਈਸਾਈ, ਹਿੰਦੁਸਤਾਨ ਨੂੰ, ਪੂਰੇ ਹਿੰਦੁਸਤਾਨ ਨੂੰ ਇੱਕੋ ਥਾਲੀ 'ਚ ਲੈ ਕੇ ਚੱਲਦੇ ਆ, ਉਹਨਾਂ ਦੀ ਨੀਤੀਆਂ ਨੂੰ ਦੇਖਦੇ ਹੋਏ, ਸੈਂਟਰ ਸਰਕਾਰ ਦੀ ਨੀਤੀਆਂ ਨੂੰ ਦੇਖੋ, ਤੀਸਰੀ ਵਾਰ ਮੋਦੀ ਜੀ ਰਿਪੀਟ ਹੋਇਆ, ਕੁਛ ਨਾ ਕੁਛ ਖਾਸੀਅਤ ਤਾਂ ਹੈ ਨਾ ਹਿੰਦੁਸਤਾਨ ਦੇ। ਅੱਜ ਵਰਲਡ ਲੈਵਲ ਤੇ ਮੋਦੀ ਜੀ ਨੇ ਹਿੰਦੁਸਤਾਨ ਨੂੰ ਪ੍ਰੈਜ਼ੈਂਟ ਕੀਤਾ ਔਰ ਇੰਡੀਆ ਅੱਛੀ ਸਥਿਤੀ ਤੇ ਹੈ। ਉਹਨਾਂ ਦੀ ਨੀਤੀਆਂ ਨੂੰ ਦੇਖਦੇ ਹੋਏ ਮੈਂ ਕਾਂਗਰਸ ਨੂੰ ਛੋੜ ਕੇ ਬੀਜੇਪੀ ਜੁਆਇਨ ਕੀਤੀ।
ਚਲੋ, ਹੁਣ ਤੁਹਾਡੀ ਜਵਾਬ 'ਚੋਂ ਇੱਕ ਸਵਾਲ ਸੀ, ਪਰ ਮੈਂ ਹੁਣ ਲੈਣਾ ਨਹੀਂ, ਹੁਣ ਤੁਹਾਡੀ ਗੱਲ ਮੰਨਾਂਗਾ।
ਤੁਹਾਨੂੰ ਜ਼ਰੂਰ ਟਾਈਮ ਦਾਂਗੇ, ਪੋਲਿਟਿਕਸ ਸਪੈਸ਼ਲ ਸਪੈਸ਼ਲ ਪੋਡਕਾਸਟ ਆਪਾਂ ਪੋਲਿਟਿਕਸ ਤੇ ਕਰਾਂਗੇ।
ਕਿਸੇ ਹੋਰ ਦਿਨ
ਅੱਜ ਤੁਸੀਂ ਮੇਨ ਮੁੱਦਾ ਸਾਡੀ ਯਾਤਰਾ ਦਾ ਰੱਖੋ, ਭੋਲੇਨਾਥ ਦਾ ਰੱਖੋ।
ਦੁਬਾਰਾ ਆਨਾ ਤੁਹਾਡੀ ਯਾਤਰਾ ਤੇ ਵੀ ਕਿੱਦਾਂ ਲੱਗਦਾ ਵੀ ਇੱਕ ਹੈਗੀ ਹੈ ਵੀ ਜਿਹੜੀ ਮਹਾਕਾਲ ਯਾਤਰਾ ਸੇਵਾ ਸੰਘ ਹੈ ਨਾ, ਚਾਹੇ ਤੇ ਲੱਖਾਂ ਰੁਪਈਆ ਲੱਗੇ, ਪਰ ਕਹਿੰਦੇ ਵੀ 1 ਰੁਪਏ ਦੀ ਵੀ ਪਰਚੀ ਯਾਤਰਾ ਸੰਘ ਵੱਲੋਂ ਜਾਂ ਉਹਨਾਂ ਦੇ ਪ੍ਰਧਾਨ ਵੱਲੋਂ ਜਾਂ ਕਿਸੇ ਵੀ ਮੈਂਬਰ ਵੱਲੋਂ ਕੱਟੀ ਨਹੀਂ ਜਾਂਦੀ। ਫਿਰ ਫੰਡ ਕਿੱਦਾਂ ਅਰੇਂਜ ਹੁੰਦੇ ਆ, ਕਿੱਦਾਂ ਇਹ ਸਿਸਟਮ ਚੱਲਦਾ ਹੈ, ਇਹਦੇ ਤੇ ਕੁਝ?
ਦੇਖੋ, ਇਹ ਯਾਤਰਾ ਸ਼ੁਰੂ ਕਿੱਦਾਂ ਹੋਈ, ਤੁਹਾਨੂੰ ਪਹਿਲਾਂ ਮੈਂ ਇਹ ਦੱਸਦਾ।
ਜੀ।
ਜਿੱਦਾਂ ਤੁਸੀਂ ਤੇ ਮੈਂ ਬੈਠੇ ਨਾ, ਇਦਾਂ ਹੀ ਇੱਕ ਪੰਡਿਤ ਜੀ ਤੇ ਮੈਂ ਬੈਠੇ ਸੀ।
ਓਕੇ।
ਸਾਡੇ ਪੰਡਿਤ ਜੀ ਹਨੂਮਾਨ ਮੰਦਿਰ ਦੇ ਦੀਪਕ ਵਸ਼ਿਸ਼ਟ ਜੀ ਬੈਠੇ ਸੀ। ਤੇ ਮੈਂ ਮੋਬਾਈਲ ਚਲਾ ਰਿਹਾ, ਉਹਦੇ ਅੱਗੇ ਰੀਲ ਆ ਗਈ ਉਜੈਨ ਦੀ ਯਾਤਰਾ ਦੀ।
ਮੋਬਾਈਲ ਤੇ?
ਮੋਬਾਈਲ ਤੇ। ਤੇ ਮੈਂ ਉਹਨਾਂ ਨੂੰ ਪੁੱਛਿਆ, "ਪੰਡਿਤ ਜੀ, ਇਹ ਕੀ ਹੈਗਾ?" ਤੇ ਉਹਨਾਂ ਨੇ ਮੈਨੂੰ ਇਹਦਾ ਇਤਿਹਾਸ ਦੱਸਿਆ। ਮੈਂ ਕਿਹਾ, ਕਿਉਂ ਨਾ ਇਹ ਯਾਤਰਾ ਆਪਾਂ ਲੁਧਿਆਣੇ ਸ਼ੁਰੂ ਕੀਤੀ ਜਾਏ?
ਓਕੇ।
ਤੇ ਅੱਗੋਂ ਉਹਨਾਂ ਦਾ ਜਵਾਬ ਸੀ, "ਮੋਨੂ ਜੀ, ਬਹੁਤ ਵੱਡਾ ਕਾਰਜ ਹੈ, ਪਰ ਔਖਾ ਹੈ।" ਮੈਂ ਕਿਹਾ, ਹੁਣ ਅੰਦਰੋਂ ਆਵਾਜ਼ ਆਈ ਹੈ, ਔਖਾ ਹੈ, ਸੁੱਖ ਹੈ, ਭੋਲੇਨਾਥ ਸ਼ੰਕਰ ਭਗਵਾਨ ਦਾ ਕਾਰਜ ਹੈ, ਇਹ ਹੁਣ ਪਹਿਲਾਂ ਕਰਾਂਗੇ ਤੇ ਬਾਅਦ ਚ ਸੋਚਾਂਗੇ।
ਬਿਲਕੁਲ।
ਇਹ ਇਸ ਤਰੀਕੇ ਇਹ ਯਾਤਰਾ ਸ਼ੁਰੂ ਹੋ ਗਈ ਔਰ ਇਹ ਯਾਤਰਾ ਨੇ, ਪਹਿਲੀ ਯਾਤਰਾ ਨੇ ਐਸਾ ਰੂਪ ਧਾਰਨ ਕਰ ਲਿਆ ਕਿ ਜਿਹੜਾ ਅਸੀਂ ਸੁਪਨੇ 'ਚ ਵੀ ਨਹੀਂ ਸੋਚਿਆ ਸੀ। ਮੈਨੂੰ ਤਾਂ ਸੀਗਾ ਛੋਟਾ ਜਿਹਾ ਕਾਰਜ ਹੋਊਗਾ, ਪਰ ਇਹ ਯਾਤਰਾ ਨੇ ਬਹੁਤ ਬੜਾ ਰੂਪ, ਭਵਯ ਰੂਪ ਧਾਰਨ ਕਰ ਲਿਆ। ਇਹ ਉਹਦਾ ਭਗਵਾਨ ਦਾ ਹੀ ਆਸ਼ੀਰਵਾਦ ਹੈ। ਰਹੀ ਗੱਲ ਪਰਚੀ ਕੱਟਣ ਦੀ, ਅਸੀਂ ਕੋਈ ਪਰਚੀ ਛਾਪੀ ਹੀ ਨਹੀਂ ਇਸ ਤੱਕ, ਬਿਲਕੁਲ ਨਹੀਂ ਛਾਪੀ। ਅਸੀਂ ਕੋਈ ਪਰਚੀ ਨਹੀਂ ਕੱਟਦੇ। ਮੈਂ ਤੁਹਾਡੇ ਮੀਡੀਆ ਰਾਹੀਂ ਫਿਰ ਕਹਿੰਦਾ, ਜੇ ਸਾਡੀ ਯਾਤਰਾ ਸੰਘ ਦਾ ਕੋਈ ਨਾਮ ਲੈ ਕੇ ਜਾਂ ਮੇਰਾ ਨਾਮ ਲੈ ਕੇ ਕੋਈ ਬੰਦਾ ਵੀ ਤੁਹਾਡੇ ਕੋਲ ਪਰਚੀ ਕੱਟਣ ਆਉਂਦਾ, ਇਨਵੀਟੇਸ਼ਨ ਦੇਣ, ਮੇਰੇ ਮਿੱਤਰ, ਦੋਸਤ, ਬੰਧੂ, ਟੀਮ ਦੇ ਮੈਂਬਰਸ ਪੂਰੇ ਲੁਧਿਆਣੇ ਨੂੰ ਇਨਵੀਟੇਸ਼ਨ ਪਹੁੰਚਾ ਰਹੇ ਆ ਤੇ ਮੈਂ ਖੁਦ ਵੀ ਜਾ ਰਿਹਾ ਕਈ ਜਗ੍ਹਾ, ਹਰ ਜਗ੍ਹਾ ਤੇ ਮੈਂ ਨਹੀਂ ਜਾ ਸਕਦਾ, ਕਿਉਂਕਿ ਅਸੀਂ 1000 1200 ਕਾਰਡ ਵੰਡੀਦਾ। ਔਰ ਜੇ ਕੋਈ ਤੁਹਾਡੇ ਕੋਲੋਂ ਇਸ ਯਾਤਰਾ ਸੰਬੰਧੀ ਕੋਈ ਪਰਚੀ ਦੀ ਜਾਂ ਪੈਸਿਆਂ ਦੀ ਜਾਂ ਕਿਸੇ ਤਰ੍ਹਾਂ ਦੀ ਵੀ ਗੱਲ ਕਰਦਾ ਹੈ, ਤੇ ਤੁਸੀਂ ਉਹਦਾ ਲਈ ਮੇਰਾ ਨੰਬਰ 99155 41000 ਤੇ ਸੰਪਰਕ ਕਰ ਸਕਦੇ ਹੋ। ਹਾਂ, ਇੱਕ ਦੋ ਕਿੱਸੇ ਐਸੇ ਵੀ ਆਏ, ਜਿਵੇਂ ਮੈਂ ਆਫਿਸ ਬੈਠਾ ਸੀ, ਇੱਕ ਬਜ਼ੁਰਗ ਆਂਟੀ ਆਏ, ਉਹਨਾਂ ਨੇ ਸਾਡਾ ਵੀ ਬੋਰਡ ਬਣਿਆ ਦੇਖਿਆ। ਉਹ ਕਹਿੰਦੇ, "ਬੇਟਾ, ਮੈਂ ਇਹਦੇ 'ਚ ਕੁਛ ਨਾ ਕੁਛ ਯੱਗ 'ਚ ਹਿੱਸਾ ਪਾਉਣਾ ਚਾਹੁੰਦੀ ਹਾਂ।" ਉਹ ਮੈਨੂੰ ਜੋ ਉਹਨਾਂ ਦੀ ਸ਼ਰਧਾ ਸੀ, 200, 400, 500 ਮੈਨੂੰ ਦੇ ਰਹੇ, ਮੈਂ ਉਹਨਾਂ ਨੂੰ ਮਨਾ ਕੀਤਾ। ਤੇ ਅੱਗੋਂ ਇਹਨਾਂ ਮੈਨੂੰ ਕਿਹਾ ਵੀ ਸਾਡੇ ਮਨ ਦੀ ਸ਼ਰਧਾ ਹੈ।
ਹਾਂ, ਬਿਲਕੁਲ।
ਜੇ ਅਸੀਂ ਨਹੀਂ ਲੈਂਦੇ ਤੇ ਫਿਰ ਉਹਨਾਂ ਦੀ ਸ਼ਰਧਾ ਨੂੰ ਠੇਸ ਪਹੁੰਚਦਾ ਹੈ। ਮੈਂ ਬਹੁਤ ਮਨਾ ਕੀਤਾ। ਸਾਡਾ ਸੰਦੇਸ਼ਾ ਇਹੀ ਹੈ ਕਿ ਜਿੰਨੇ ਕੋਈ ਸੇਵਾ ਪਾਣੀ ਹੈ ਯਾਤਰਾ ਮਾਰਗ ਦੇ ਵਿੱਚ, ਉਹ ਭੋਲੇਨਾਥ ਦਾ ਸਵਾਗਤ ਵੱਧ ਤੋਂ ਚੜ੍ਹ ਕੇ ਕਰਨ, ਚਾਹੇ ਉਹਨਾਂ ਦੀ ਇੱਛਾ ਹੈ, ਜਲ ਪਿਲਾਣ, ਠੰਡਾ ਪਿਲਾਣ, ਲੰਗਰ ਲਾਣ, ਪ੍ਰਸ਼ਾਦ ਲਾਣ, ਫੁੱਲ ਦੀ ਵਰਖਾ ਕਰਨ, ਇਹ ਤੁਹਾਡੇ ਮਨ ਦੀ ਸ਼ਰਧਾ ਹੈ। ਉਹਦੇ ਵਿੱਚ ਕੋਈ ਬੌਂਡਿੰਗ ਨਹੀਂ ਹੈ ਵੀ ਤੁਸੀਂ ਇਹ ਕਰਨਾ ਹੈ। ਜਿਹਦੇ ਤੁਹਾਡੇ ਮਨ ਦੀ ਕੋਈ ਸ਼ਰਧਾ ਹੈ, ਤੁਸੀਂ ਉੱਦਾਂ ਕਰ ਸਕਦੇ ਹੋ।
ਮਤਲਬ ਜਿੱਥੋਂ ਇੱਥੋਂ ਯਾਤਰਾ ਨਿਕਲਣੀ, ਉਸ ਜਗ੍ਹਾ ਤੇ ਆਪਣੀ ਸੇਵਾ ਦੇ ਸਕਦੇ।
ਮੈਂ ਫਿਰ ਤੁਹਾਡੇ ਰਾਹੀਂ ਇਹੀ ਕਹਿਣਾ ਚਾਹੁੰਦਾ ਲੁਧਿਆਣਾ ਵਾਸੀਆਂ ਨੂੰ ਵੀ ਰਸਤੇ ਦੇ ਵਿੱਚ ਯਾਤਰਾ ਮਾਰਗ ਜਿੰਨਾ ਹੋ ਸਕੇ ਉਹ ਪ੍ਰਭੂ ਮਹਾਕਾਲ ਸ਼ੰਕਰ ਭਗਵਾਨ ਦਾ, ਸਾਵਣ ਦਾ ਮਹੀਨਾ ਚੱਲ ਰਿਹਾ ਹੈ, ਆਸ਼ੀਰਵਾਦ ਲਓ, ਜਿੰਨਾ ਹੋ ਸਕੇ ਉਹਨਾਂ ਦਾ ਵੱਧ ਚੜ੍ਹ ਕੇ ਸਵਾਗਤ ਕਰੋ। ਸਾਡਾ ਸਵਾਗਤ ਨਹੀਂ, ਉਹ ਸ਼ੰਕਰ ਭਗਵਾਨ ਮਹਾਕਾਲ ਦਾ ਸਰੂਪ, ਮਹਾਕਾਲ ਨਾਮ ਹੀ ਕਾਫੀ ਹੈ, ਉਹਨਾਂ ਦਾ ਸਵਾਗਤ ਕਰੋ।
ਕਿੱਦਾਂ ਦੇਖਦੇ ਹੋ ਤੁਸੀਂ ਵੀ ਤੀਸਰੀ ਯਾਤਰਾ ਤੁਹਾਡੀ ਕਪਿਲ ਜੀ, ਪਹਿਲੀ ਯਾਤਰਾ ਜਦੋਂ ਸ਼ੁਰੂ ਕੀਤੀ ਤੁਸੀਂ, ਤੁਸੀਂ ਕਿਹਾ ਵੀ ਪੰਡਤ ਜੀ ਨਾਲ ਬੈਠ ਕੇ ਗੱਲ ਹੋਈ ਜਾਂ ਫੋਨ ਤੇ ਕੁਝ ਮੈਂ ਦੇਖ ਰਿਹਾ ਸੀ, ਉਦੋਂ ਪਰਿਵਾਰ ਤੁਹਾਡਾ ਕਿੰਨਾ ਕੁ ਸੀ ਔਰ ਅੱਜ ਤੀਸਰੀ ਯਾਤਰਾ ਤੁਹਾਡੇ ਨਾਲ, ਅੱਜ ਪਰਿਵਾਰ ਪ੍ਰਫੁੱਲਿਤ ਹੋਇਆ ਅੱਗੇ ਨਾਲੋਂ?
ਬਿਲਕੁਲ ਜੀ, ਬਿਲਕੁਲ, ਬਿਲਕੁਲ, ਭਗਵਾਨ ਸ਼ੰਕਰ ਦਾ ਆਸ਼ੀਰਵਾਦ ਹੈ। ਲੋਕ ਖੁਦ ਆ ਕੇ ਸਾਨੂੰ ਮਿਲਦੇ ਹੈ। ਸਾਡਾ ਇੱਕ ਨਾ ਥੀਮ ਹੈ, ਸੋਸ਼ਲ ਮੀਡੀਆ ਦਾ ਥੀਮ, ਇਨਵੀਟੇਸ਼ਨ ਦਾ। ਲੋਕ ਉਹਦੇ 'ਚ ਅਸੀਂ ਲੋਕਾਂ ਨੂੰ ਇਨਵੀਟੇਸ਼ਨ ਭੇਜਦੇ ਹਾਂ ਉਹਨਾਂ ਦੀ ਪਿਕਸ ਲਗਾ ਕੇ, ਤਾਂ ਕਿ ਉਹ ਜਿੰਨੀ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਯੂਥ ਜਿੰਨਾ ਹੈ, ਸਾਡਾ ਯਾਤਰਾ ਦਾ ਇੱਕ ਮੋਟਿਵ ਤੁਸੀਂ ਦੇਖਣਾ ਵੀ ਸਾਡੀ ਯਾਤਰਾ ਦੇ ਵਿੱਚ ਲਗਭਗ 18 ਤੋਂ ਲੈ ਕੇ 30 ਸਾਲ ਦੇ ਲੜਕੇ ਜ਼ਿਆਦਾ ਹੋਣਗੇ। ਇੱਕ ਡਰੈਸ ਕੋਡ ਦੇ ਵਿੱਚ ਕੁੜਤਾ ਪਜਾਮਾ ਰੱਖਿਆ ਉਹਨਾਂ ਦਾ ਆਪਾਂ।
ਯੰਗਸਟਰ।
ਯੰਗਸਟਰਸ ਜ਼ਿਆਦਾ ਹੋਣਗੇ ਔਰ ਸਾਡਾ ਵੱਧ ਤੋਂ ਵੱਧ ਮੋਟਿਵ ਹੈ ਯੰਗਸਟਰ ਨੂੰ ਜ਼ਿਆਦਾ ਤੋਂ ਜ਼ਿਆਦਾ ਜੋੜਨ ਦਾ। ਮੇਰਾ ਬੇਟਾ 23 ਸਾਲ ਦਾ ਹੈ, ਉਹਦੇ ਦੋਸਤ ਕਾਲਜ ਦੇ 10-12 ਲੜਕੇ ਹੋਣਗੇ। ਦੇਖੋ, 22-23 ਸਾਲ ਦੀ ਉਮਰ ਇੱਕ ਪੂਰੀ ਪੀਕ ਦੀ ਯੰਗਸਟਰਸ ਦੀ ਉਮਰ ਹੁੰਦੀ ਹੈ। 10-12 ਦੋਸਤ ਉਹਨਾਂ ਦੇ ਗਰੁੱਪ ਦੇ, ਸਾਡੀ ਉਮਰ ਦੇ, ਤੁਹਾਡੀ ਉਮਰ ਦੇ ਸਭ ਲੋਕ ਹੈ। ਇਸ ਯਾਤਰਾ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਪੈਦਲ ਮਾਰਗ ਹੈ, 10 ਤੋਂ 12 ਘੰਟੇ ਲੱਗ ਜਾਂਦੇ ਆ। ਅਸੀਂ ਉੱਥੋਂ 1 ਵਜੇ ਚੱਲਦੇ ਹਾਂ ਤੇ ਰਾਤੀ 11-12 ਵਜੇ ਪਹੁੰਚਦੇ ਹਾਂ। ਰਸਤੇ 'ਚ ਮਹਾ ਆਰਤੀਆਂ ਹੁੰਦੀਆਂ, ਬਹੁਤ ਜ਼ਿਆਦਾ ਆਰਤੀਆਂ ਹੁੰਦੀਆਂ, welcome ਹੁੰਦਾ ਹੈ। ਬਸ ਯੂਥ ਨੂੰ ਵੱਧ ਤੋਂ ਵੱਧ ਧਰਮ ਤੇ ਕਰਮ ਨਾਲ ਜੋੜਨ ਦਾ ਸਾਡਾ ਮੋਟਿਵ ਹੈ ਕਿ ਕਿਸੇ ਤਰੀਕੇ ਉਹ ਬਈ ਯੂਥ ਸਾਡੇ ਨਾਲ ਵੱਧ ਤੋਂ ਵੱਧ ਜੁੜੇ।
ਤੁਸੀਂ ਹੋਰ ਵੀ ਕਈ ਅਦਾਰੇ ਨੇ ਸੋਸ਼ਲੀ, ਜਿਵੇਂ ਮਹਾਕਾਲ ਯਾਤਰਾ ਸੇਵਾ ਸੰਘ ਤਾਂ ਹੋ ਗਿਆ, ਉਹਦੇ ਨਾਲ ਤੁਸੀਂ ਕਈ ਰਾਸ਼ਨ ਵਿਤਰਨ ਦੇ ਵਿੱਚ ਵੀ ਤੁਸੀਂ ਬਲੀਵ ਕਰਦੇ ਹੋ, ਕਈ ਘਰਾਂ ਦੇ ਰਾਸ਼ਨ ਵੀ ਤੁਹਾਡੇ ਥਰੂ ਚੱਲਦੇ ਨੇ, ਤੁਹਾਡੀ ਕਮੇਟੀ ਦੇ ਥਰੂ ਜਾਂ ਸੁਸਾਇਟੀ ਦੇ ਥਰੂ। ਤੇ ਇੱਕ ਇਹ ਹੋ ਗਿਆ, ਜਾਂ ਹੋਰ ਵੀ ਕਈ ਸੋਸ਼ਲ ਕੋਜ਼ ਨੇ, ਪੋਲੀਟੀਕਲ ਵੀ ਤੁਸੀਂ ਇੰਗੇਜ ਹੋ। ਟਾਈਮਿੰਗ ਫਿਰ ਕਿੱਦਾਂ ਨਿਕਲ ਆਉਂਦੀ ਹੈ ਕਿ ਉੱਥੇ ਫੈਕਟਰੀ ਵੀ ਤੁਸੀਂ ਜਾਣਾ ਹੈ, ਕੰਮਕਾਰ ਵੀ ਦੇਖਣਾ ਹੈ, ਇਹ ਮੈਨੇਜ ਹੋ ਜਾਂਦਾ ਸਭ ਕੁਝ?
ਤੁਹਾਨੂੰ ਮੈਂ ਦੱਸਿਆ ਨਾ, ਸਭ ਤੋਂ ਪਹਿਲਾਂ ਪਰਮਾਤਮਾ ਦਾ ਆਸ਼ੀਰਵਾਦ, ਫਿਰ ਮਾਂ-ਬਾਪ ਦਾ ਆਸ਼ੀਰਵਾਦ, ਫਿਰ ਤੁਹਾਡੀ ਮੈਨੇਜਮੈਂਟ ਸਕਿੱਲਸ, ਸਭ ਕੁਝ ਮੈਨੇਜ ਹੋ ਜਾਂਦਾ ਹੈ। ਤੁਹਾਨੂੰ ਮੈਨੇਜਮੈਂਟ ਸਕਿੱਲਸ ਆਉਣੀ ਚਾਹੀਦੀ ਹੈ। ਤੁਸੀਂ ਆਪਣੇ ਨੀਚੇ ਆਪਣੀ ਇੱਕ ਟੀਮ ਬਣਾ ਕੇ ਚੱਲੋ, ਵਪਾਰ ਵੀ ਮੈਨੇਜ ਹੋ ਜਾਂਦਾ ਹੈ, ਵਿਵਹਾਰ ਵੀ ਮੈਨੇਜ ਹੋ ਜਾਂਦਾ ਹੈ, ਰਾਜਨੀਤੀ ਮੈਨੇਜ ਹੋ ਜਾਂਦੀ ਹੈ, ਸੋਸ਼ਲ ਵੀ ਹੋ ਜਾਂਦੀ ਹੈ, ਸਭ ਕੁਝ ਹੋ ਜਾਂਦਾ ਹੈ।
ਮਤਲਬ ਬੰਦੇ ਦੀ ਮੈਂਟੈਲਿਟੀ ਉਸ ਹਿਸਾਬ ਨਾਲ ਚਾਹੀਦੀ ਹੈ।
ਹਾਂ, ਮੈਂਟੈਲਿਟੀ ਹੋ ਗਈ।
ਇਹ ਰਾਸ਼ਨ ਵਿਤਰਨ ਦਾ ਇਹ ਕੀ ਹੈ ਵੀ ਮਤਲਬ ਇਹ ਕਿੱਦਾਂ ਹਰ ਹਰ ਮੰਥ ਕਰਦੇ ਹੋ ਜਾਂ ਕਿੱਦਾਂ?
ਅੱਜ 88 ਮਹੀਨੇ ਹੋ ਗਏ।
88?
88 ਮੰਥਸ।
ਅੱਛਾ ਜੀ।
ਲਗਾਤਾਰ ਇੱਕ ਮਹੀਨਾ ਵੀ ਮਿਸ ਨਹੀਂ ਹੋਇਆ, ਚਾਹੇ ਉਹ ਕੋਵਿਡ ਵੀ ਆਇਆ ਵਿੱਚ। ਅਸੀਂ 52 ਲੇਡੀਜ਼ ਨੂੰ ਹਰ ਮਹੀਨੇ ਇੱਕ ਮਹੀਨੇ ਦਾ ਰਾਸ਼ਨ ਦਿੰਦੇ ਹਾਂ। ਉਹ ਵੀ ਇੱਕ ਸਮਝ ਲਓ ਮਾਨਵਤਾ ਨਾਮ ਦੀ ਸੰਸਥਾ, ਕੋਈ ਰਜਿਸਟ੍ਰੇਸ਼ਨ ਨਹੀਂ ਕਿ ਨਾਮ ਰੱਖਿਆ ਮਾਨਵਤਾ। ਉਹਦੇ ਵਿੱਚ ਵੀ ਪਹਿਲਾਂ ਲੋਕ ਸ਼ੁਰੂ ਸ਼ੁਰੂ ਤੋਂ ਜੁੜੇ ਸਾਡੇ ਨਾਲ। ਜਦੋਂ ਇੱਕ ਬਹੁਤ ਲੰਬਾ ਟਾਈਮ ਹੋ ਜਾਂਦਾ ਨਾ, ਕੁਛ ਨਾ ਕੁਛ ਫਿਰ ਅਗਲਾ 88 ਮਹੀਨੇ ਬਹੁਤ ਲੰਬਾ ਟਾਈਮ ਲੈ ਜਾਂਦਾ।
ਬਹੁਤ ਲੰਬਾ ਟਾਈਮ ਹੈ ਜੀ ਜੇ ਕਿਸੇ ਚੀਜ਼ ਨੂੰ ਰੱਖਣਾ। ਹਾਂ, ਬਿਲਕੁਲ।
ਫਿਰ ਅਗਲਾ ਹੌਲੀ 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 ਥੋੜਾ ਬਹੁਤਾ ਪਿੱਛੇ ਹਟਣਾ ਸ਼ੁਰੂ ਹੋ ਜਾਂਦਾ। ਪਰ ਮੈਂ ਪਹਿਲੇ ਦਿਨ ਤੋਂ ਮੋਟਿਵ ਲੈ ਕੇ ਚੱਲਿਆ ਸੀ। ਦੇਖੋ, ਉਹਦੇ 'ਚ ਵੀ ਸਾਡਾ ਕੋਈ ਸਿਸਟਮ ਨਹੀਂ ਹੈ, ਕੋਈ ਪਰਚੀ ਸਿਸਟਮ ਨਹੀਂ ਹੈ। ਜੇ ਕੁਝ ਕੋਈ ਦੇ ਦਿੰਦਾ ਹੈ ਤੇ welcome, ਨਹੀਂ ਦਿੰਦਾ ਤੇ ਪਰਮਾਤਮਾ ਭੋਲੇਨਾਥ ਆਪੇ ਉਹ ਪਾਰ ਲਾਈ ਜਾਂਦਾ ਹੈ।
ਮਤਲਬ ਜੇ ਦੇਗਾ ਤੇ ਕਿਸੇ ਦੇ ਮੂੰਹ 'ਚ ਅੰਨ ਪਏਗਾ ਤੇ ਬੈਨੀਫਿਟ ਹੈ ਉਹਦਾ ਜਿਹੜਾ ਮਿਲਣਾ ਉਹਦਾ ਭਗਵਾਨ ਤੋਂ ਆਸ਼ੀਰਵਾਦ ਉਹ ਜ਼ਿਆਦਾ ਮਿਲਣਾ ਚਾਹੀਦਾ।
ਜੀ, ਅੱਜ 88 ਮੰਥ ਹੋ ਗਿਆ ਜੀ। ਇਸ ਸੰਡੇ ਦਾ ਵੀ ਸੀ। ਪਹਿਲਾਂ ਅਸੀਂ ਸ਼ੁਰੂ ਸ਼ੁਰੂ ਤੋਂ ਕਾਫੀ ਅੱਛੇ ਲੈਵਲ ਤੇ ਜਾਂ ਕਿਸੇ ਲੀਡਰ ਨੂੰ ਬੁਲਾ ਕੇ ਓਬਲਾਈਜ ਕਰਦੇ ਹੋ। ਹੁਣ ਦੇਖੋ, ਬਜ਼ੁਰਗ ਮਾਂ ਆ, 88 ਮਹੀਨੇ ਦਾ ਮਤਲਬ 7.25, 7.5 ਸਾਲ ਹੋ ਗਏ, ਉਹ ਏਜਡ ਹੋ ਗਈਆਂ। ਅਸੀਂ ਅੱਗੇ ਉਹਨਾਂ ਨੂੰ ਬਿਠਾ ਕੇ ਕਰੀਦਾ ਸੀ, ਅੱਧਾ ਅੱਧਾ ਘੰਟਾ ਵਿਚਾਰੀਆਂ ਵੇਟ ਕਰਦੀਆਂ ਸੀ ਲੀਡਰ ਨੂੰ। ਹੁਣ 2 ਸਾਲ ਤੋਂ ਅਸੀਂ ਘਰ ਦੇ ਬਾਹਰ ਬੁਲਾਈਦੇ ਆ, ਮਾਵਾਂ ਆਉਂਦੀਆਂ ਜਿਨ੍ਹਾਂ ਕੋਲੋਂ ਅੱਜ ਉਹ ਬਜ਼ੁਰਗ ਹੋ ਗਏ। 7 ਸਾਲ 'ਚ ਦੇਖੋ ਨਾ, ਇਨਸਾਨ ਦੀ ਸਥਿਤੀ ਬਦਲ ਜਾਂਦੀ ਹੈ। ਉਹ ਆਉਂਦੀਆਂ, ਅਸੀਂ ਉਹਨਾਂ ਨੂੰ ਆਟੋ ਤੱਕ ਪ੍ਰੋਵਾਈਡ ਕਰਾ ਦਿੰਦੀ ਹੈ। ਉਹ ਆਉਂਦੇ ਆ ਵੀ ਭਾਰ ਚੱਕ ਕੇ ਲੈ ਜਾਣਾ, 10 ਕਿਲੋ ਦੀ ਆਟੇ ਦੀ ਥੈਲੀ ਹੁੰਦੀ ਹੈ, 8-10 ਕਿਲੋ ਸਮਾਨ ਹੋਰ ਹੁੰਦਾ, ਉਹਨਾਂ ਨੂੰ ਆਟੋ ਤੇ ਘਰ ਤੱਕ ਭੇਜ ਦਿੰਦੇ ਆ ਫਿਰ ਬਿਠਾ ਕੇ।
ਮੈਂ ਨਾ ਤੁਹਾਨੂੰ ਇਹ ਤੁਹਾਡੀ ਗੱਲ ਯਾਦ ਆ ਗਈ ਮੈਨੂੰ, ਵਰਿੱਧ ਜਿਹੜੀਆਂ ਮਾਤਾਵਾਂ ਤੁਸੀਂ ਦੱਸੀ, ਅਸੀਂ ਚਲੇ ਗਏ ਵਰਿੱਧ ਆਸ਼ਰਮ। ਮੇਰਾ ਕੋਈ ਫਰੈਂਡ ਸੀ, ਉਹਦਾ ਬਰਥਡੇ ਸੀ, ਉਹ ਕਹਿੰਦਾ ਯਾਰ ਵਰਿੱਧ ਆਸ਼ਰਮ ਜਾਣਾ ਸੀ। ਮੈਂ ਕਿਹਾ ਚਲੋ ਜੀ। ਉਹਨਾਂ ਨੇ ਕੰਬਲ ਵਗੈਰਾ ਲੈ ਲਿਆ, ਲੋਈਆਂ ਲੈ ਲਈਆਂ, ਖਾਣ ਪੀਣ ਦਾ ਸਮਾਨ ਲੈ ਲਿਆ ਤੇ ਉਹਨਾਂ ਨੇ ਜਿਹੜੀਆਂ ਮਾਤਾ ਸੀ ਨਾ, ਵਰਿੱਧ ਮਾਤਾ, ਉਹਨਾਂ ਨੂੰ ਕੁਰਸੀਆਂ ਤੇ ਬਿਠਾ ਲਿਆ ਤੇ ਉਹ ਕਹਿੰਦੇ ਜੀ ਇਹਨਾਂ ਨੂੰ ਇੱਕ ਜਿਹੜਾ ਬਣਾਇਆ ਹੈ ਤੁਸੀਂ ਸੈਟਅਪ, ਕੰਬਲ, ਰਾਸ਼ਨ, ਲੋਈ ਜੋ ਵੀ ਉਹ ਦੇ ਦਿਓ। ਤੇ ਅਸੀਂ ਉਹ ਦੇਣੀਆਂ ਸ਼ੁਰੂ ਕਰਤੀਆਂ ਤੇ ਇੱਕ ਮੁੰਡਾ ਸੀ ਸਾਡੇ ਨਾਲ, ਉਹ ਫੋਟੋ ਕਲਿੱਕ ਕਰਨ ਲੱਗ ਗਿਆ। ਤੇ ਕਈ ਮੋਨੂ ਜੀ, ਤੁਸੀਂ ਬਲੀਵ ਨਹੀਂ ਕਰੋਗੇ ਵੀ ਕਈ ਜਿਹੜੀਆਂ ਸੀ ਨਾ ਉੱਥੇ ਮਾਤਾਵਾਂ, ਉਹਨਾਂ ਨੇ ਆਪਣੀਆਂ ਚੁੰਨੀਆਂ ਨਾਲ ਜਾਂ ਲੋਈ ਨਾਲ ਆਪਣਾ ਮੂੰਹ ਢੱਕ ਲਿਆ।
ਉਹ ਕਹਿੰਦੇ ਵੀ ਨਹੀਂ, ਫੋਟੋ ਨਹੀਂ ਖਿਚਾਣੀ ਅਸੀਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੂੰ ਫੋਟੋ ਨਾ ਖਿੱਚ, ਪਹਿਲਾਂ ਆਪਾਂ ਪੁੱਛੀਏ ਤਾਂ ਸਹੀ ਪ੍ਰੋਬਲਮ ਕੀ, ਕਿਉਂਕਿ ਉਦੋਂ ਹਰ ਬੰਦੇ ਨੂੰ ਹੁੰਦਾ ਵੀ ਜੇ ਦੇਣ ਚੱਲਾ ਤਾਂ ਬਰਥਡੇ ਸੈਲੀਬ੍ਰੇਟ ਕਰ ਰਿਹਾ, ਪਾ ਦਈਏ। ਅਸੀਂ ਪੁੱਛਿਆ, ਉਹ ਕਹਿੰਦੇ ਜੀ ਅਸੀਂ ਕਿਹੜੇ ਹਾਲਾਤਾਂ 'ਚ ਇੱਥੇ ਆਏ ਹਾਂ, ਘਰ-ਬਾਰ ਛੱਡਿਆ ਆਪਣਾ, ਔਰ ਸਾਡੇ ਪਰਿਵਾਰ ਹਜੇ ਵੀ ਪ੍ਰਫੁੱਲਿਤ ਨੇ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਘਰਦਿਆਂ ਨੂੰ ਸਾਡੀ ਜਗ੍ਹਾ ਪਤਾ ਲੱਗੇ ਵੀ ਅਸੀਂ ਇੱਥੇ ਰਹਿ ਰਹੇ ਹਾਂ। ਮਤਲਬ ਇਹੋ ਜਿਹੇ ਹਾਲਾਤ ਨੇ। ਲੋਕ ਬ੍ਰਿਧ ਆਸ਼ਰਮ 'ਚ ਵੀ ਜਿਹੜੀਆਂ ਮਾਤਾਵਾਂ ਨੇ, ਉਹ ਵੀ ਉੱਥੇ ਤਾਂ ਰਹਿ ਰਹੀਆਂ ਵੀ ਘਰੋਂ ਜੇ ਕੁਝ ਨਹੀਂ ਮਿਲ ਪਾ ਰਿਹਾ ਜਾਂ ਕੋਈ ਕਿਸੇ ਰੀਜ਼ਨ ਕਰਕੇ ਉੱਥੇ ਗਈਆਂ। ਮਤਲਬ ਇਹੋ ਜਿਹੀ ਪੋਜੀਸ਼ਨ ਵੀ ਹੈਗੀ ਹੈ ਸਮਾਜ ਦੇ। ਤੁਸੀਂ ਤਾਂ ਫਿਰ ਬਹੁਤ ਵੱਡਾ ਕੰਮ ਕਰਦੇ ਵੀ ਰਾਸ਼ਨ ਜਿਹੜਾ ਇੱਥੇ ਬਹਿ ਕੇ ਉਹਨਾਂ ਦੇ ਘਰਾਂ ਦੇ ਵਿੱਚ ਦੇ ਰਹੇ ਹੋ, ਚੰਗੀ ਗੱਲ ਹੈ।
ਦੇਖੋ, ਫਿਰ ਮੈਂ ਗੱਲ ਕਰਾਂਗਾ, ਮਾਂ ਮਾਂ ਹੁੰਦੀ ਹੈ, ਠੀਕ ਹੈ। ਉਹ ਤੁਸੀਂ ਇਦਾਂ ਥੋੜੀ ਲਾਈਨ ਇੱਥੇ ਮੋਲਡ ਕਰਕੇ ਉਹ ਫੋਟੋ ਕਿਉਂ ਨਹੀਂ ਖਿਚਾਉਂਦੀਆਂ? ਦੇਖੋ, ਫੋਟੋ ਖਿਚਾਉਣ ਦਾ ਨੁਕਸਾਨ ਵੀ ਹੈ ਤੇ ਥੋੜਾ ਜਿਹਾ ਫਾਇਦਾ ਵੀ ਹੈ। ਲੋਕ ਜੋ ਦੇਖਦੇ ਆ ਨਾ ਉੱਥੇ, ਜੇ ਕੋਈ ਦੇਖਦਾ ਹੈ, 100 ਬੰਦਾ ਦੇਖੇਗਾ ਤੇ ਚਾਰ ਬੰਦੇ ਉਹਨਾਂ ਚੋਂ ਐਸੇ ਜ਼ਰੂਰ ਹੋਣਗੇ ਜਿਹੜਾ ਉੱਥੇ ਦੁਬਾਰਾ ਫਿਰ ਜਾਏਗਾ। ਜਾਏਗਾ, ਬੈਨੀਫਿਟ ਤਾਂ ਹੈ। ਫਿਰ ਜਿਹੜੀਆਂ ਮਾਵਾਂ ਜਿਹੜੀਆਂ ਉੱਥੇ ਬੈਠੀਆਂ, ਉਹ ਆਪਣੇ ਆਪ ਨੂੰ ਨਾ ਸ਼ਰਮ ਮਹਿਸੂਸ ਕਰਦੀਆਂ।
ਉਹ ਆਇਡੈਂਟੀਟੀ ਨਹੀਂ ਕਹਿੰਦੇ ਦੇਣਾ ਚਾਹੁੰਦੇ।
ਮੈਂ ਦੱਸਦਾ ਨਾ ਕਿਉਂ ਨਹੀਂ ਦੇਣਾ ਚਾਹੁੰਦੀਆਂ। ਚੰਗੇ ਚੰਗੇ ਘਰਾਣੇ ਦੀਆਂ ਮਾਵਾਂ ਉੱਥੇ ਬੈਠੀਆਂ। ਫਿਰ ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰ ਦਿਆਂ, ਮਾਂ ਮਾਂ ਹੁੰਦੀ ਹੈ, ਬਾਪ ਬਾਪ ਹੁੰਦਾ ਹੈ ਨਾ। ਉਹ ਨਹੀਂ ਚਾਹੁੰਦੀਆਂ ਕਿ ਸਾਡੇ ਬੱਚੇ ਦੀ ਹਰਕਤ ਵੀ ਅਸੀਂ ਇੱਥੇ ਰਹਿ ਰਹੇ ਹਾਂ ਕਿ ਦੁਨੀਆ ਦੇ ਸਾਹਮਣੇ ਆਏ ਕਿ ਸਾਡੇ ਬੱਚੇ ਨੂੰ ਕੱਲ ਨੂੰ ਕੋਈ ਉਂਗਲ ਉਠਾਏ। ਉਹਨਾਂ ਦਾ ਮਾਂ ਦਾ ਹਿਰਦੇ ਇਹੋ ਜਿਹਾ ਹੁੰਦਾ ਕਿ ਬੱਚੇ ਉਹਨਾਂ ਨੂੰ ਬ੍ਰਿਧ ਆਸ਼ਰਮ 'ਚ ਛੱਡ ਆਏ, ਪਰ ਉਹਨਾਂ ਦੀ ਪੀੜਾ ਅੱਜ ਵੀ ਬੱਚਿਆਂ ਨਾਲ ਉਹੀ ਹੁੰਦੀ ਹੈ ਵੀ ਸਾਡੇ ਬੱਚੇ ਦੇ ਉੱਤੇ ਕੋਈ ਉਂਗਲ ਨਾ ਚੱਕ ਸਕੇ।
ਅਟੈਚਮੈਂਟ ਉਹੀ ਹੁੰਦੀ।
ਅਟੈਚਮੈਂਟ ਹੋ ਜਾਂਦੀ।
ਸੋ ਕਿੱਦਾਂ ਦੇਖਦੇ ਹੋ ਕਪਿਲ ਜੀ ਵੀ ਯਾਤਰਾ ਦਾ ਤੁਹਾਡੀਆਂ ਤਿਆਰੀਆਂ ਚੱਲ ਰਹੀਆਂ ਜੋਰਾਂ ਸ਼ੋਰਾਂ ਤੇ, ਔਰ ਮੈਂ ਦੇਖ ਰਿਹਾ ਵੀ ਜਿਹੜੀ ਜਿਹੜੀ ਜਗ੍ਹਾ ਦਾ ਤੁਸੀਂ ਰੂਟ ਦੱਸਿਆ, ਉਸ ਜਗ੍ਹਾ ਤੇ ਤੁਸੀਂ ਲਾਈਟਿੰਗ ਵਗੈਰਾ ਜਾਂ ਹੋਰ ਟੈਂਟਿੰਗ ਵਗੈਰਾ, ਹੋਰ ਬਹੁਤ ਕੁਝ ਲਗਾਇਆ ਉੱਥੇ, ਤੇ ਹੋਰ ਕੀ ਕੀ ਤਿਆਰੀਆਂ ਨੇ ਜਿਹੜੀਆਂ ਵੀ ਯਾਤਰਾ ਨੂੰ ਲੈ ਕੇ ਚੱਲ ਰਹੀਆਂ?
ਯਾਤਰਾ ਨੂੰ ਲੈ ਕੇ ਤਿਆਰੀਆਂ ਲਗਭਗ ਸਾਡੀਆਂ ਮੁਕੰਮਲ ਹੈ। ਛੋਟੇ ਛੋਟੇ ਕੰਮ ਪੈਂਡਿੰਗ, ਦੇਖੋ, ਉਹ ਤਾਂ ਆਖਰੀ ਦਿਨ ਤੱਕ ਲੱਗੇ ਰਹਿਣੇ। ਇੱਕ ਯਾਤਰਾ ਦਾ ਕਨਸੈਪਟ ਹੈ ਕਿ ਯਾਤਰਾ 'ਚ ਨਾ ਅਸੀਂ ਸ਼ਹਿਰ ਨੂੰ ਜਗਮਗ ਕੀਤਾ ਹੈ। ਅਸੀਂ ਨਹੀਂ ਕੀਤਾ, ਪਰਮਾਤਮਾ ਨੇ ਕਰਾਇਆ ਕਿ ਜਦੋਂ ਉਹ ਆਣ ਮੇਰੇ ਮਹਾਕਾਲ ਪਾਲਕੀ ਤੇ ਸਵਾਰ ਹੋ ਕੇ, ਕਿ ਇੱਕ ਅਲੱਗ ਭਵਿਆ ਝਾਂਕੀ ਨਿਕਲੇ। ਉਹ ਅਸੀਂ ਇੱਕ ਲਾਈਟਨਿੰਗ ਦਾ ਕਨਸੈਪਟ ਹਨੂਮਾਨ ਮੰਦਿਰ ਤੋਂ ਸ਼ੁਰੂ ਹੋ ਕੇ, ਜਿੱਥੇ ਹਨੇਰਾ ਪੈਂਦਾ ਹੈ, ਲਾਈਟ ਤਾਂ ਦੇਖੋ ਅੰਧੇਰੇ 'ਚ ਹੀ ਅੱਛੀ ਲੱਗਦੀ ਹੈ ਨਾ, ਸੁਭਾਨੀ ਬਿਲਡਿੰਗ ਤੱਕ ਸਾਰੀ ਬਿਲਡਿੰਗਾਂ ਦੇ ਉੱਤੇ ਪੂਰੀ ਪੂਰੀ ਬਿਲਡਿੰਗ ਲਾਈਟ ਲਗਾਈ ਹੈ। ਉਹ ਇੱਕ ਨਜ਼ਾਰਾ, ਅਲੌਕਿਕ ਨਜ਼ਾਰਾ ਦੇਖਣ ਵਾਲਾ ਹੋਏਗਾ। ਤੁਹਾਡੇ ਰਾਹੀਂ ਮੈਂ ਪੂਰੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹ ਸੰਦੇਸ਼ਾ ਦੇਣਾ ਕਿ ਇੱਕ ਦਿਨ ਜਿਹੜਾ ਕੋਈ ਦਿਨ ਦੇ ਸਕਦਾ ਹੈ, ਉਹ ਪੂਰਾ ਦਿਨ ਸਾਨੂੰ ਦੇ ਦੇ ਮਹਾਕਾਲ ਜੀ ਦੇ ਨਾਂ ਤੇ, ਭੋਲੇਨਾਥ ਦੇ ਨਾਂ ਤੇ। ਨਹੀਂ ਤਾਂ 1 ਘੰਟਾ, 2 ਘੰਟੇ ਆ ਕੇ ਯਾਤਰਾ ਦੇ ਵਿੱਚ ਪੈਦਲ ਮਾਰਗ ਹੈ, ਇੱਕ ਇੱਕ ਪੱਗ ਦਾ ਫਾਇਦਾ ਮਿਲੇਗਾ ਜੀਵਨ ਦੇ ਵਿੱਚ, ਪੁੰਨ ਮਿਲੇਗਾ। ਉਸ ਪਰਮਾਤਮਾ ਦੇ ਲਈ ਇੱਕ ਇੱਕ ਪੱਗ ਚੱਲੋਗੇ ਨਾ, ਉਹਦਾ ਬਹੁਤ ਤੁਹਾਡੇ ਜੀਵਨ ਦੇ ਵਿੱਚ ਫਾਇਦਾ ਹੋਏਗਾ। ਆਓ ਤੇ ਮਹਾਕਾਲ ਜੀ ਦੀ ਯਾਤਰਾ ਵਿੱਚ ਸ਼ਾਮਲ ਹੋ। ਜੈ ਸ਼੍ਰੀ ਮਹਾਕਾਲ, ਜੈ ਸ਼੍ਰੀ ਰਾਮ।
ਸੋ ਕਪਿਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ।
ਅਗਲੇ ਪੋਡਕਾਸਟ ਲਈ ਤੁਹਾਡੇ ਨਾਲ ਅਸੀਂ ਵੇਟ ਕਰਾਂਗੇ, ਜਦੋਂ ਤੁਸੀਂ ਸਾਨੂੰ ਟਾਈਮ ਦਿਓਗੇ ਅਸੀਂ ਜ਼ਰੂਰ ਤੁਹਾਡੇ ਨਾਲ ਬੈਠਾਂਗੇ।
ਬਿਲਕੁਲ, ਉਦੋਂ ਤੁਹਾਡੇ ਕੋਲ ਖੁੱਲੇ ਟਾਈਮ ਹੋਏਗਾ, ਖੁੱਲੇ ਪ੍ਰਸ਼ਨ ਜਿੰਨੇ ਮਰਜ਼ੀ ਕਰਨਾ, ਜਿਸ ਮੁੱਦੇ ਤੇ ਮਰਜ਼ੀ ਕਰਨਾ। ਅੱਜ ਸਾਡਾ ਸਿਰਫ ਦਿਮਾਗ ਨਾਲ ਇੱਕ ਯਾਤਰਾ ਮਹਾਕਾਲ ਜੀ ਦੇ ਚਰਨਾਂ 'ਚ ਹਾਂਜੀ ਹਾਂਜੀ।
ਬਹੁਤ ਵੱਡਾ ਕਾਰਜ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਜੈ ਸ਼੍ਰੀ ਰਾਮ, ਜੈ ਸ਼੍ਰੀ ਮਹਾਕਾਲ। ਧੰਨਵਾਦ ਜੀ।